ਧੰਨਵਾਦ ਬਹੁਤ ਬਹੁਤ ਪੀਟੀਸੀ ਚੈਨਲ ਵਾਲਿਆਂ ਦਾ, ਸਾਡੇ ਪਿੰਡ ਟੀਮ ਟੀਮ ਲੈ ਕੇ ਆਏ ਤੁਸੀਂ।
ਬਚਪਨ ਦੀ ਯਾਦ ਦੱਸੋ।
ਬਚਪਨ ਇੱਥੇ ਤਾਂ ਬੀਤਿਆ ਨਹੀਂ ਜੀ।
ਜਵਾਕਾਂ ਨੂੰ ਕਿਵੇਂ ਘੂਰਦੇ ਹੁੰਦੇ?
ਠਹਿਰ ਜਾ, ਅੜਦਾ ਨਹੀਂ ਆ।
ਕਿ ਅੱਜ ਕੱਲ੍ਹ ਨਾ ਉਹ ਖੁਰਾਕਾਂ ਰਹੀ, ਨਾ ਪਹਿਲਾਂ ਵਾਲੇ ਬੰਦੇ ਰਹੇ।
ਹਮ ਤਾਂ ਗਰੀਬ ਬੋਲੇ ਨਹੀਂ ਜੀ।
ਕੋਈ ਨਾ, ਅੱਜ ਬੋਲੋ, ਅੱਜ ਮੌਕਾ ਹੈਗਾ।
ਮਰੇ ਬਗਿਆ ਜੀ, ਮੈਂ ਵੀ ਸੀ ਗੱਲ।
ਜ਼ਿੰਦਗੀ ਤੋਂ ਸੰਤੁਸ਼ਟ ਹੋ ਬਈ?
ਜ਼ਿੰਦਗੀ ਤਾਂ ਬਸ ਕੁਛ ਨਹੀਂ ਹੈ।
ਮਿਹਨਤ ਬਈ ਬਹੁਤ ਕਰਨੀ ਪੈਂਦੀ ਹੈ, ਸਪਾਟਾ ਡੰਡ, ਸਵੇਰੇ ਚਾਰ ਵਜੇ ਉੱਠਣਾ ਪੈਂਦਾ ਹੈ।
ਪਿਆਰ ਮੈਂ ਅੱਖਾਂ ਉੱਖਾਂ ਨਹੀਂ ਲੜੀਆਂ ਕਦੇ?
ਬਸ ਹੁਣ ਤਾਂ ਵਿਆਹੇ ਤੇ ਆਈ ਗਏ ਜੀ, ਹੁਣ ਤਾਂ ਜਵਾਕਾਂ ਵਾਲੇ ਹੋ ਗਏ ਹੁਣ ਤਾਂ।
ਝਟਕਦੇ ਕਿਵੇਂ ਹੋ? ਝਟਕੇ ਤੇ
ਟਲਦਾ ਨਹੀਂ ਤਾਂ ਫਿਰ ਬਤਾਉਂ ਫਿਰ ਆ ਕੇ ਸਮਾਰ ਕੇ ਤੈਨੂੰ।
ਵੇਖ ਪਰੋਚਾਂ ਯਾਰਾਂ ਦੀ, ਮੇਰੇ ਵੱਡੇ ਵੱਡੇ ਡਰ ਜਾਂਦੇ।
ਜੀ ਕੰਨ ਬੰਦ ਕਰਕੇ ਸੁਣ ਰਹੇ ਹਾਂ ਸ਼ੋਰਾਂ ਨੂੰ, ਆਪਣੇ ਹੱਥੀਂ ਤੋੜ ਰਹੇ ਹਾਂ ਡੋਰਾਂ ਨੂੰ।
वो हैं जो बातों से बादल आसमां गिरा देते हैं।
ਸੱਚਾ ਪਿਆਰ ਹੋਇਆ ਫਿਰ?
ਨਹੀਂ ਨਹੀਂ, ਉਹ ਹੋ ਜਾਂਦਾ ਫਿਰ ਕਿੱਥੇ ਹੋਣਾ, ਫਿਰ ਤਾਂ ਲਿਖਿਆ ਨਹੀਂ ਜਾਣਾ ਸੀ। ਲੋਕਾਂ ਦੀਆਂ ਨਜ਼ਰਾਂ ਤੋਂ ਡਰ ਕੁੜੀਏ, ਗੱਲ ਨਹੀਂ ਮਾਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼। ਤੁਹਾਡਾ ਮਨਪਸੰਦੀਦਾ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ ਲੈਹਲੀ ਵਿਖੇ, ਉਹ ਇਤਿਹਾਸਿਕ ਪੱਖੋਂ ਵੀ ਮਸ਼ਹੂਰ ਆ ਪਿੰਡ। ਆਓ ਉਹਨਾਂ ਦੇ ਨਾਲ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉੱਥੋਂ ਦੇ ਪਿੰਡ ਦੇ ਬਜ਼ੁਰਗਾਂ ਦੇ ਨਾਲ ਇਸ ਪਿੰਡ ਦੇ ਇਤਿਹਾਸ ਬਾਰੇ ਜਾਣਦੇ ਹਾਂ, ਨਾਲ ਹੀ ਹੋਰ ਖੱਟੀਆਂ ਮਿੱਠੀਆਂ ਯਾਦਾਂ ਬਾਰੇ ਗੱਲਬਾਤ ਕਰਦੇ ਹਾਂ। ਆਜੋ। ਬਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਠੀਕ ਹੈ, ਆਪ ਦੱਸੋ ਜੀ। ਬਹੁਤ ਖੁਸ਼ੀ ਹੋਈ ਹੈ ਤੁਸੀਂ ਸਾਡੇ ਪਿੰਡ ਪਿੰਡ 'ਚ ਆਏ ਹੈ।
ਬਹੁਤ ਵਧੀਆ। ਜੀ ਜੀ।
ਸੋ ਸਾਡੇ ਬੱਚਿਆਂ ਵੱਲੋਂ, ਛੋਟੇ ਛੋਟੇ ਬੱਚੇ, ਬੇਬੀਆਂ ਅਤੇ ਨੌਜਵਾਨ ਨੇ, ਸਾਡੇ ਬਜ਼ੁਰਗ ਵੀ ਨੇ, ਮੇਰੇ ਹਮ ਉਮਰ ਵੀ ਹੈਗੇ ਨੇ, ਯਾਨੀ ਕਿ ਪਿੰਡ ਦੇ ਸਾਰੇ ਮਹਿਲਾਵਾਂ ਵੱਲੋਂ, ਬੱਚਿਆਂ ਵੱਲੋਂ, ਬਜ਼ੁਰਗਾਂ ਵੱਲੋਂ, ਸਾਡੇ ਐਮ ਸੀ ਸਾਹਿਬ ਬੈਠੇ ਨੇ ਮਲਕੀਤ ਸਿੰਘ ਜੀ, ਸਾਡੇ ਸਾਰਿਆਂ ਵੱਲੋਂ ਪੀਟੀਸੀ ਟੀਮ ਦਾ ਤਹਿ ਦਿਲੋਂ ਧੰਨਵਾਦ ਹੈ।
ਜੀ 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 ਜੀ
ਤੁਸੀਂ ਸਾਡੇ ਪਿੰਡ 'ਚ ਸਮਾਂ ਕੱਢ ਕੇ ਆਏ ਹੋ, ਸਾਡੇ ਪਿੰਡ ਦਾ ਹਾਲ ਚਾਲ ਜਾਣਨ ਵਾਸਤੇ ਆਏ ਹੋ।
ਜੀ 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 ਜੀ
ਹਰ ਇੱਕ ਬੰਦਾ ਆਪਣੀ ਜ਼ਿੰਦਗੀ 'ਚ ਕੁਝ ਨਾ ਕੁਝ ਕਰਦਾ ਰਹਿੰਦਾ।
ਜੀ ਜੀ
ਸਾਨੂੰ ਹੋਰਾਂ ਤੋਂ ਹਟ ਕੇ ਹੋ ਗਈ ਮੇਰੀ ਇੰਟਰਵਿਊ ਕਿ ਉਹ ਗੱਲਾਂ ਨਹੀਂ ਕਰਨੀ ਚਾਹੀਦੀਆਂ ਜਿਹੜੀ ਬੀਤ ਚੁੱਕੀਆਂ ਨੇ।
ਜੀ ਜੀ ਜੀ
ਅਸੀਂ ਕਹਿ ਚੁੱਕੇ ਹਾਂ ਕਿੱਥੇ ਜੰਮੇ, ਕਿੱਥੇ ਪੈਦਾ ਹੋਏ, ਕਿੱਥੇ ਕੀ ਪੜ੍ਹੇ, ਕੀ ਕਿਤੇ।
ਜੀ ਜੀ ਜੀ
ਸੋ ਮੌਜੂਦਾ ਸਮੇਂ ਦੇ ਵਿੱਚ ਅਸੀਂ ਕੀ ਕੁਝ ਕਰਦੇ ਹਾਂ, ਉਹ ਗੱਲਾਂ ਕਰਦੇ ਹਾਂ।
ਜੀ ਜੀ ਜੀ।
ਮੇਰਾ ਨੇਚਰ ਸ਼ੁਰੂ ਤੋਂ ਹੀ ਗੇਮਾਂ ਵੱਲ ਰਿਹਾ।
ਠੀਕ ਹੈ ਜੀ।
ਪਹਿਲੇ ਖੇਡੇ, ਫਿਰ ਖਿਡਾਏ ਹੈ।
ਜੀ ਜੀ
ਇਹਨਾਂ 'ਚ ਸਾਡੇ ਮੁੰਡੇ ਕਈ ਚੰਗੇ ਪਲੇਅਰ ਬਣੇ ਵੀ ਹੋਏ ਹੈ।
ਜੀ
ਅੱਜ ਕੱਲ੍ਹ ਮੁੰਡਾ ਆਪਣਾ ਕਬੱਡੀ ਖੇਡ ਰਿਹਾ, ਕੀ ਨਾਮ ਉਹਦਾ? ਗੁਰਦੀਪ ਸਿੰਘ।
ਜੀ ਜੀ ਜੀ
ਉਹ ਬਾਹਰ ਜਾਂਦਾ ਹੈ, ਇੰਗਲੈਂਡ, ਕੈਨੇਡਾ, ਸਾਰੇ ਪਾਸੇ। ਲੈਹਲੀ ਪਿੰਡ ਦਾ ਨਾਮ ਮਸ਼ਹੂਰ ਕੀਤਾ ਹੋਇਆ ਹੈ।
ਜੀ
ਪਹਿਲਾਂ ਗੇਮਾਂ ਵੱਲ, ਤੇ ਫਿਰ ਹੁਣ ਲਿਖਣ ਵੱਲ।
ਜੀ।
ਗੁਰੂ ਦੀ ਵਡਿਆਈ ਕੀਤੀ ਹੈ।
ਜੀ।
ਗੁਰੂ ਨੇ ਕਰਵਾਈ ਹੈ ਮੇਰੇ ਕੋਲ ਤੇ।
ਜੀ ਜੀ।
ਸੋ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ, ਵਿਸਥਾਰ 'ਚ।
ਜੀ ਜੀ।
ਇਸ ਤੋਂ ਬਾਅਦ ਮੈਂ ਚੰਡੀਗੜ੍ਹ ਦੀਆਂ ਸਭਾਵਾਂ ਨਾਲ ਜੁੜਿਆ ਹੋਇਆ।
ਜੀ।
ਸੋ ਗੁਰੂ ਦੀ ਵਡਿਆਈ 'ਚ, ਗੁਰੂ ਨਾਨਕ ਦੇਵ ਦੀ ਵਡਿਆਈ 'ਚ ਚੰਦ ਲਾਈਨਾਂ ਨੇ। ਆ ਜਾ ਬਾਬਾ ਨਾਨਕਾ ਪਾ ਜੱਗ ਵਿੱਚ ਫੇਰਾ, ਆ ਜਾ ਬਾਬਾ ਨਾਨਕਾ ਪਾ ਜੱਗ ਵਿੱਚ ਫੇਰਾ। ਸਕਤਾ ਮਾੜੇ ਨੂੰ ਮਾਰ ਕੇ ਪਿਆ ਮੌਜ ਉਡਾਵੇ, ਨਾ ਡਰਦਾ ਮਾੜਾ ਬੋਲਦਾ ਬਸ ਤੱਕੀ ਜਾਵੇ। ਠੱਗਾਂ ਚੋਰਾਂ ਜ਼ਾਰਾਂ ਦਾ ਬਾਬਾ ਕਰੋ ਨਬੇੜਾ, ਆ ਜਾ ਬਾਬਾ ਨਾਨਕਾ ਪਾ ਜੱਗ ਵਿੱਚ ਫੇਰਾ। ਜ਼ੁਲਮ ਹਨੇਰੀ ਝੁੱਲ ਪਈ ਬਾਬਾ ਪਾ ਜਾ ਫੇਰਾ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਅਬ ਬਾਈ ਜੀ, ਆਹ ਲਿਖਣ ਦੀ ਜਿਹੜੀ ਚਿਟਕ ਉਹ ਉਹ ਕਿਵੇਂ ਲੱਗੀ?
ਇਹ ਜੀ ਬਸ ਜਦੋਂ ਬੰਦੇ ਦਾ ਦਿਮਾਗ ਫਰੀ ਹੁੰਦਾ ਹੈ ਸੋ ਲੁਕਾਉਣਾ ਵੀ ਨਹੀਂ ਚਾਹੀਦਾ ਹੈਗਾ।
ਜੀ ਜੀ। ਜੀ।
ਇੱਦਾਂ ਅਸੀਂ ਸਾਡਾ ਧਿਆਨ ਹਮੇਸ਼ਾ ਖੇਡਾਂ ਵੱਲ ਹੁੰਦਾ ਸੀ ਅਤੇ ਜਾਂ ਪੜ੍ਹਨ ਵੱਲ।
ਜੀ।
ਸੰਗੋਹ ਬਹੁਤ ਹੁੰਦੇ ਸੀ।
ਜੀ।
ਇੱਦਾਂ ਕੋਈ ਆਉਂਦੇ ਜਾਂਦੇ ਸਫ਼ਰ 'ਚ ਕੋਈ ਕਿਸੇ ਨਾਲ ਥੋੜ੍ਹਾ ਬਹੁਤਾ
ਖੁੱਲ੍ਹ ਕੇ ਖੁੱਲ੍ਹ ਕੇ ਦੱਸੋ, ਹੁਣ ਤਾਂ ਸੰਗ ਤੁਸੀਂ ਲਾਤੀ, ਸ਼ਾਇਰ ਇੰਨੇ ਸੰਗ ਨਹੀਂ ਹੁੰਦੇ।
ਮਤਲਬ ਹਰ ਇੱਕ ਦਾ ਕਾਰਨ ਜ਼ਿਆਦਾ ਕਰਕੇ ਪਿਆਰ ਸੱਚਾ ਸੁੱਚਾ ਹੁੰਦਾ। ਮੇਰੇ ਗੀਤ ਵੀ ਸਾਰੇ ਸੱਚੇ ਸੁੱਚੇ ਪਿਆਰ ਦੇ ਨਾਲ ਸੰਬੰਧਿਤ ਹੈ।
ਜੀ।
ਸੋ ਉੱਦਾਂ ਸ਼ੁਰੂਆਤ ਹੋਈ ਹੈ, ਪਤਾ ਨਹੀਂ ਕਿੱਦਾਂ ਹੋਈ, ਮੈਨੂੰ ਵੀ ਨਹੀਂ ਪਤਾ ਸੀ ਕਿ ਲਿਖਣਾ ਨਹੀਂ ਲਿਖਣਾ।
ਸੱਚਾ ਪਿਆਰ ਹੋਇਆ ਫਿਰ?
ਨਹੀਂ ਨਹੀਂ, ਉਹ ਹੋ ਜਾਂਦਾ ਫਿਰ ਕਿੱਥੇ ਹੋਣਾ, ਫਿਰ ਤਾਂ ਲਿਖਿਆ ਨਹੀਂ ਜਾਣਾ ਸੀ। ਪਰ ਮੇਰੇ ਗੀਤ ਇਹਦੇ ਨਾਲ ਸੰਬੰਧਿਤ ਹੈ।
ਠੀਕ ਹੈ ਜੀ।
ਹਾਂ ਹਾਂ।
ਕੋਈ ਫਿਰ ਸੱਚੇ ਸੁੱਚੇ ਪਿਆਰ ਉੱਤੇ ਸੰਬੰਧਿਤ ਗੀਤ ਆਉਣ
ਹਾਂ ਹਾਂ, ਅੱਛਾ ਜੀ। ਵੇਖ ਲੈ ਪਿਆਰਿਆ ਪਿਆਰ ਤੇਰੇ ਨੇ, ਵੇਖ ਲੈ ਪਿਆਰਿਆ ਪਿਆਰ ਤੇਰੇ ਨੇ, ਜ਼ਿੰਦ ਕੰਡਿਆਂ ਤੇ ਮੇਰੀ ਹੈ ਟਿਕਾਈ। ਆਲਣੇ ਦੇ ਬੋਟ ਵਾਂਗੂ ਮੈਂ ਸਹਿਕਾਂ, ਹਾਲੇ ਤੱਕ ਨਾ ਕਲੇਜੇ ਨਾਲ ਲਾਈ। ਪਿਆਰ ਹੁੰਦਾ ਰੱਬ ਅਤੇ ਰੱਬ ਹੀ ਪਿਆਰ, ਇਸ ਗੱਲ ਨੂੰ ਤਾਂ ਸਾਰੇ ਲੋਕੀ ਜਾਣਦੇ। ਇਹਨਾਂ ਦੀ ਮੱਤ ਨੂੰ ਕੀ ਸੱਪ ਸੁੰਘਿਆ, ਇਹ ਫੇਰ ਵੀ ਨਾ ਸਾਨੂੰ ਪਹਿਚਾਣਦੇ। ਦਿਲ ਦੀ ਮੇਰੇ ਦਿਲ ਵਿੱਚ ਰਹਿ ਗਈ, ਦਿਲ ਦੀ ਮੇਰੇ ਦਿਲ ਵਿੱਚ ਰਹਿ ਗਈ, ਕੀਤੀ ਨਾ ਅਜੇ ਮੈਂ ਮਨ ਆਈ। ਆਲਣੇ ਦੇ ਬੋਟ ਵਾਂਗੂ ਮੈਂ ਸਹਿਕਾਂ, ਆਲਣੇ ਦੇ ਬੋਟ ਵਾਂਗੂ ਮੈਂ ਸਹਿਕਾਂ, ਹਾਲੇ ਤੱਕ ਨਾ ਕਲੇਜੇ ਨਾਲ ਲਾਈ। ਜਾਨ ਮੰਗੇ ਤੈਨੂੰ ਕੂੜੇ ਉਹ ਵੀ ਦੇਵਾਂ, ਭਾਵੇਂ ਵੇਖ ਲਈ ਤੂੰ ਕਰਕੇ ਇਸ਼ਾਰਾ।
ਜਾਨ ਮੰਗੇ ਤੈਨੂੰ ਕੂੜੇ ਉਹ ਵੀ ਦੇਵਾਂ, ਭਾਵੇਂ ਵੇਖ ਲਈ ਤੂੰ ਕਰਕੇ ਇਸ਼ਾਰਾ। ਲੋਕਾਂ ਦੀਆਂ ਨਜ਼ਰਾਂ ਤੋਂ ਡਰ ਕੁੜੀਏ, ਗੱਲ ਨਹੀਂ ਮਾਰੀ, ਲੋਕਾਂ ਦੀਆਂ ਨਜ਼ਰਾਂ ਤੋਂ ਡਰ ਕੁੜੀਏ, ਵੇਖੀ ਕਰ ਨਾ ਜਾਈ ਤੂੰ ਇਸ਼ਾਰਾ।
ਜੀ
ਜਾਨ ਮੰਗੇ ਤੈਨੂੰ ਕੂੜੇ ਉਹ ਵੀ ਦੇਵਾਂ, ਭਾਵੇਂ ਵੇਖ ਲਈ ਤੂੰ ਕਰਕੇ ਇਸ਼ਾਰਾ। ਮੇਰੇ ਵੱਲ ਵੀ ਤਾਂ ਕੇਰਾਂ ਤੱਕ ਚੱਲੀਏ, ਮੇਰੇ ਵੱਲ ਵੀ ਤਾਂ ਕੇਰਾਂ ਤੱਕ ਚੱਲੀਏ, ਨੀ ਜਿੰਦ ਸੂਲਾਂ ਉੱਤੇ ਮੈਂ ਵੀ ਤਾਂ ਟਿਕਾਈ। ਲੈਲੀ ਜਾ ਕੇ ਚਾਹੇ ਤੂੰ ਪੁੱਛ ਲਾਭ ਨੂੰ, ਲੈਲੀ ਜਾ ਕੇ ਚਾਹੇ ਤੂੰ ਪੁੱਛ ਲਾਭ ਨੂੰ, ਜਿਹਨੂੰ ਵਿਥਿਆ ਮੈਂ ਆਪਣੀ ਸੁਣਾਈ। ਲੈਲੀ ਜਾ ਕੇ ਚਾਹੇ ਤੂੰ ਪੁੱਛ ਲਾਭ ਨੂੰ, ਜਿਹਨੂੰ ਵਿਥਿਆ ਮੈਂ ਆਪਣੀ ਸੁਣਾਈ। ਧੰਨਵਾਦ ਜੀ।
ਵਾਹ ਜੀ ਬਹੁਤ ਜੀ ਬਹੁਤ। ਹੁਣ ਮੈਨੂੰ ਇਹ ਦੱਸੋ ਵੀ ਅਸੀਂ ਲਵ ਨੂੰ ਜਾ ਕੇ ਪੁੱਛੀਏ ਜਾਂ ਤੁਸੀਂ ਆਪ ਖੁਦ ਦੱਸੋਗੇ?
ਇਹਨੂੰ ਤਾਂ ਪਰਦਾ ਹੀ ਰਹਿਣ ਦਿਓ।
ਨਹੀਂ ਨਹੀਂ, ਹੁਣ ਪਰਦੇ ਅੱਜ ਚੱਕ ਤੋਂ ਬਹੁਤ ਟਾਈਮ ਹੋ ਗਿਆ।
ਚਲੋ ਇਹਨਾਂ ਦੇ ਨਹੀਂ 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 ਨਹੀਂ,
ਚਲੋ ਚਾਹੇ ਇੱਕ ਇੱਕ ਪਿਆਰ ਨਿਭੇ ਦੀ ਗੱਲ ਦੱਸ ਦਿਓ ਵੀ ਹਾਂ ਮਿਲ ਗਿਆ, ਜਿਹੜਾ ਅਧੂਰਾ ਰਹਿ ਗਿਆ ਉਹਦੀ ਇੱਕ ਗੱਲ ਦੱਸ ਦਿਓ।
ਅਸੀਂ ਨਿਭਾਉਣ ਯੋਗ ਹੈ ਨਹੀਂ ਸੀ।
ਅੱਛਾ ਜੀ। ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਕਿਵੇਂ ਹੋ?
ਵਧੀਆ ਜੀ ਵੀਰ ਜੀ, ਧੰਨਵਾਦ ਬਹੁਤ ਬਹੁਤ ਪੀਟੀਸੀ ਚੈਨਲ ਵਾਲਿਆਂ ਦਾ, ਸਾਡੇ ਪਿੰਡ ਟੀਮ ਟੀਮ ਲੈ ਕੇ ਆਏ ਤੁਸੀਂ, ਬਹੁਤ ਬਹੁਤ ਧੰਨਵਾਦ।
ਜੀ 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 ਬਾਈ ਕੋਈ ਪਿੰਡ ਦੀ ਗੱਲਬਾਤ ਸੁਣਾਓ ਤੁਸੀਂ।
ਪਿੰਡ ਦੇ ਬਜ਼ੁਰਗ ਸਾਡੇ ਸਿਆਣੇ ਬੈਠੇ ਨੇ, ਦੇਖੋ ਜੀ, ਇਹਨਾਂ ਦੀ ਛਾਂ 'ਚ ਅਸੀਂ ਆਨੰਦ ਮਾਣ ਰਹੇ ਹਾਂ।
ਹਾਂਜੀ। ਇਹ ਤੋਂ ਬਾਅਦ ਉਰੇ ਤੱਕ ਹੀ ਸਿਆਸੀ ਸਫ਼ਰ ਦੀ ਵੀ ਰੱਖਿਆ ਕਿ ਅੱਗੋਂ ਅੱਗੇ ਵਧਣ ਦੀ ਵੀ ਹੈ ਚਾਹਤ?
ਦੇਖੋ ਜੀ, ਜੇ ਕਿਸੇ ਨੂੰ ਮੈਂ ਪਹਿਲੀ ਪੌੜੀ ਚੜ੍ਹਾਓਗੇ ਤਾਂ ਹਰ ਕੋਈ ਸੋਚੇਗਾ ਨਾ ਵੀ ਮੈਂ ਮੰਜ਼ਿਲ ਤੱਕ ਪਹੁੰਚਾਂ।
ਜੀ ਜੀ
ਅਤੇ ਅੱਗੇ ਵੀ ਜੇ ਪਰਮਾਤਮਾ ਦੀ ਕਿਰਪਾ ਹੋਈ, ਬਜ਼ੁਰਗਾਂ ਦਾ ਆਸ਼ੀਰਵਾਦ ਮਿਲਿਆ ਅਤੇ ਭਰਾਵਾਂ ਦੇ ਸਹਿਯੋਗ ਨਾਲ ਅੱਗੇ।
ਜੀ। ਮੰਜ਼ਿਲ ਮੰਜ਼ਿਲ ਕਿਹੜੀ ਮੰਜ਼ਿਲ ਤੱਕ ਤੁਸੀਂ ਜਾਣਾ? ਵੀ ਆਪਾਂ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇਹ ਏਮ ਹੁੰਦਾ ਵੀ ਮੈਂ ਆਹ ਕੁਰਸੀ ਨੂੰ ਪਾਉਣਾ।
ਨਹੀਂ, ਕੁਰਸੀ ਨੂੰ ਪਾਉਣਾ ਨਹੀਂ ਜੀ, ਇਹ ਪਿੰਡ ਨੂੰ ਬਣਾਉਣਾ ਅਤੇ ਪਿੰਡ ਵਾਲਿਆਂ ਦੇ ਮਤਲਬ ਕੰਮ ਕਰਨੇ, ਪਿੰਡ ਵਾਲਿਆਂ ਨਾਲ ਖੜ੍ਹਨਾ।
ਜੀ। ਚਲੋ ਉਹ ਤਾਂ ਜੇ ਕੁਰਸੀ 'ਤੇ ਬੈਠੋਗੇ ਜਾਂ ਹੀ ਜਾ ਕੇ ਪਿੰਡ ਦਾ ਵਿਕਾਸ ਹੋਣਾ, ਕਿ ਫਿਰ ਵੀ ਕਿਹੜਾ ਆਪਾਂ ਸੁਪਨਾ ਲੈ ਕੇ ਸਿਆਸਤ ਦੇ ਵਿੱਚ ਸ- ਪੈਰ ਰੱਖੇ ਆ ਵੀ ਚਲੋ ਮੈਂ ਐਮ ਐਲ ਏ ਬਣਨਾ ਜਾਂ ਐਮ ਪੀ ਬਣਨਾ ਜਾਂ ਸੀ ਐਮ ਬਣਨਾ, ਕਿਹੜਾ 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 ਸੁਪਨਾ ਤੁਹਾਡਾ?
ਵੈਸੇ ਵੀਰ ਹਰ ਕੋਈ ਸੋਚਦਾ ਹੈ ਕਿ ਮੈਂ ਪਿੱਛੇ ਨੂੰ ਜਾਣ ਤਾਂ ਕੋਈ ਨਹੀਂ ਸੋਚਦਾ, ਹਰ ਕੋਈ ਸੋਚਦਾ ਕਿ ਅੱਗੇ ਵੱਲ ਵਧਾਂ।
ਜੀ ਜੀ ਜੀ
ਅਤੇ ਜੇ ਮੈਂ ਕਹਿੰਦੇ ਨਹੀਂ, ਜੇ ਪਿੰਡ ਵੱਲ ਹੋਏ ਤਾਂ ਪਿੰਡ ਦੀ ਵਿਕਾਸ ਦੀ ਸੋਚੇਗਾ ਬੰਦਾ, ਜੇ ਹਲਕੇ ਦੀ ਹੋਏ ਤਾਂ ਹਲਕੇ ਦੀ ਸੋਚੇਗਾ, ਅਤੇ ਜਿੰਨਾ ਜਿੰਨਾ ਤੱਕ ਹੋਵੇਗਾ ਸਹਿਯੋਗ ਮਿਲਦਾ ਰਹੇਗਾ।
ਬਿਲਕੁਲ ਜੀ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਤੁਹਾਨੂੰ ਐਮ ਐਮ ਐਲ ਏ ਦੀ ਚੋਣਾਂ 'ਚ ਦੇਖੀਏ ਖੜ੍ਹੇ?
ਨਹੀਂ ਨਹੀਂ, ਹੁਣ ਤਾਂ ਨਹੀਂ ਜੀ ਵੀਰ, ਹੁਣ ਤਾਂ ਹੋਰ ਬਹੁਤ ਵੱਡੇ ਵੱਡੇ ਚਿਹਰੇ ਬੈਠੇ ਨੇ, ਉਹਨਾਂ ਦਾ ਸਹਿਯੋਗ ਡਾਕਟਰ ਨਾਲ ਕਰਾਂਗੇ।
ਜੀ। ਬਈ ਤੁਸੀਂ ਕੀ ਕਰਦੇ ਹੋ?
ਵੀਰੇ ਮੈਂ ਡਰਾਈਵਰੀ ਕਰਦਾ ਜੀ।
ਡਰਾਈਵਰੀ? ਕਿ ਕਿ ਕਿਹੜੇ ਰੂਟਾਂ 'ਤੇ ਰਹਿੰਦੇ ਹੋ?
ਮੈਂ ਲੋਕਲ ਰੂਟ ਹੈ ਵੀਰੇ ਆਪਣਾ ਅੰਬਾਲੇ ਤੱਕ ਜੀ।
ਅੱਛਾ ਜੀ। ਕੋਈ ਗੱਲਾਂ ਬਾਤਾਂ ਦੱਸੋ ਫਿਰ ਡਰਾਈਵਰੀ ਦੀਆਂ।
ਬਸ ਵੀਰੇ ਬੜੀਆ ਹੈ।
ਕਿਹੜੀ ਗੱਡੀ ਬਈ, ਕਿਹੜੀ ਗੱਡੀ?
ਕੈਂਟਰ ਹੈ ਵੀਰ ਜੀ।
ਕੈਂਟਰ?
ਹਾਂਜੀ।
ਕੈਂਟਰ। ਫਿਰ ਗਾਣੇ ਗੁਣੇ ਕਿਹੜੇ ਚੱਲਦੇ ਗੱਡੀ 'ਚ?
ਗਾਣੇ ਤਾਂ ਧਾਰਮਿਕ ਹੀ ਚੱਲਦੇ ਆ ਜੀ।
ਹੈਂ ਜੀ?
ਧਾਰਮਿਕ ਚੱਲਦੇ ਆ, ਸਾਰੇ ਹੀ ਚੱਲਦੇ ਆ, ਸਵੇਰੇ ਧਾਰਮਿਕ ਚੱਲਦੇ ਆ ਜੀ।
ਹਾਂਜੀ।
ਚਮਕੀਲਾ ਵੀ ਚੱਲਦਾ, ਸਾਰੇ ਹੀ ਚੱਲਦੇ
ਨਮਕੀਨ ਹੋ ਜਾਂਦੇ ਆ। ਉਹ ਤਾਂ ਚਲੋ ਸਮੇਂ ਦੇ ਹਿਸਾਬ ਨਾਲ ਹੁੰਦਾ।
ਜ਼ਿਆਦਾ ਸਿੱਧੂ ਮੂਸੇਵਾਲਾ ਚੱਲਦਾ ਜੀ।
ਅੱਛਾ, ਕਿਹੜਾ ਗਾਣਾ ਜ਼ਿਆਦਾ ਸੁਣਦੇ ਹੋ?
ਬਸ ਮਾਂ ਵਾਲਾ ਜੀ।
ਹੈਂ ਜੀ?
ਮਾਂ ਵਾਲਾ ਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਬਾ ਜੀ ਕਿਵੇਂ ਚੱਲ ਰਿਹਾ ਪਿੰਡ?
ਬਿਲਕੁਲ ਠੀਕ ਠਾਕ ਚੱਲ ਰਿਹਾ ਜੀ।
ਕਿੰਨਾ ਕੁ ਵਿਕਾਸ ਦੇਖਿਆ ਤੁਸੀਂ ਪਿੰਡ 'ਚ?
ਪਿੰਡ 'ਚ ਵਿਕਾਸ ਠੀਕ ਹੈ ਜੀ, ਠੀਕ ਠੀਕ ਚੱਲ ਰਿਹਾ ਜੀ।
ਪਹਿਲਾਂ ਤੋਂ ਹੁਣ ਤੇ ਪਿੰਡ 'ਚ ਕੀ ਬਦਲ ਬ- ਬਦਲਿਆ, ਕਿੰਨਾ ਕੁ ਬਦਲਿਆ ਦੇਖਿਆ ਪਿੰਡ ਨੂੰ?
ਪਹਿਲਾਂ ਤਾਂ ਇਦਾਂ ਆ, ਤੁਹਾਡੇ ਸਾਹਮਣੇ ਨਾਲੀਆਂ ਨੂਲੀਆਂ ਜਿਹੜੀਆਂ ਇਦਾਂ ਹੀ ਕੱਚੀਆਂ ਹੁੰਦੀਆਂ ਸੀ, ਹੁਣ ਸਾਰੇ ਪੱਕੀਆਂ ਹੋ ਗਈਆਂ ਜੀ।
ਜੀ ਜੀ।
ਗਲੀਆਂ ਗੁਲੀਆਂ ਸਾਰੀਆਂ ਬਣ ਗਈਆਂ ਜੀ, ਬਹੁਤ ਵਧੀਆ ਜੀ।
ਕੋਈ ਫਿਰ ਬਚਪਨ ਦੀ ਜਵਾਨੀ ਦੀ ਕੋਈ ਯਾਦ, ਬਚਪਨ ਦੀ ਯਾਦ ਦੱਸੋ।
ਬਚਪਨ ਇੱਥੇ ਤਾਂ ਬੀਤਿਆ ਨਹੀਂ ਜੀ, ਬਚਪਨ ਤੋਂ ਪਿੱਛੇ ਬੀਤਿਆ ਜੀ।
ਚਲੋ ਜਿੱਥੇ ਬੀਤਿਆ ਉੱਥੇ ਬਚਪਨ ਦੀਆਂ ਗੱਲਾਂ ਤਾਂ ਹੁੰਦੀਆਂ ਹੀ ਨੇ।
ਹਾਂ ਬਿਲਕੁਲ ਜੀ, ਬਿਲਕੁਲ।
ਉਹ ਦੱਸੋ ਕੋਈ।
ਨਹੀਂ ਠੀਕ ਠਾਕ ਹੈ ਜੀ ਬਸ ਬਿਲਕੁਲ।
ਨਹੀਂ ਬਚਪਨ ਦੀ ਕੋਈ ਯਾਦਾਂ, ਖੇਡਾਂ ਕਿੱਦਾਂ ਦੀ, ਸ਼ਰਾਰਤਾਂ ਕਿੱਦਾਂ ਦੀਆਂ ਕਰਦੇ ਸੀ, ਉਵੇਂ ਕੁਝ ਬਚਪਨ ਦਾ ਦੱਸੋ।
ਨਹੀਂ ਐਡਾ ਤਾਂ ਕੋਈ ਰੌਲਾ ਨਹੀਂ ਹੈਗਾ ਜੀ।
ਦੇਖੋ ਸਿਆਣੇ ਹੋਏ ਆ, ਕਿਸੇ ਉਸ ਮਾਂ ਪਹਿਲਾਂ ਉਮਰ ਉਸ ਤਰ੍ਹਾਂ ਵੀ ਹੈ ਤੀ ਆਪਣੀ ਘੱਟ ਉਮਰ ਮਾ ਲੜਾਈਆਂ ਵੀ ਕਰੀ ਹੈ, ਲੜੇ ਵੀ ਭਿੜੇ ਵੀ ਹੈ।
ਠੀਕ ਹੈ ਜੀ।
ਪੜ੍ਹੇ ਵੀ ਹੈ ਥੋੜੇ ਸੇ ਕਾ।
ਠੀਕ ਹੈ ਜੀ।
ਬਾਕੀ ਆਪਣਾ ਖੇਤੀ ਵੀ ਕਰੀ ਹੈ।
ਠੀਕ ਹੈ ਜੀ।
ਪਚਾਸੀ ਛਿਆਸੀ ਸਤੱਤਰ ਦੇ ਲੱਗੇ ਤੇ ਆਪਾਂ ਸਕੂਲ ਮਾ ਹਟ ਗਏ ਤੇ ਸਤੱਤਰ ਦੇ ਹਟ ਗਏ ਤੇ ਸਕੂਲ ਮਾ।
ਠੀਕ ਹੈ ਜੀ।
ਫਿਰ ਬਾਕੀ ਆਪਣਾ ਨਿਊ ਆ ਵੀ ਆਪਣੇ ਖੇਤੀ ਵੀ ਕਰੀ ਹੈ।
ਠੀਕ ਹੈ ਜੀ।
ਇਹ ਆਪਣਾ ਫਰੀ ਹੋਏ ਵੇ ਆ, ਬੱਚੇ ਬਾਹਰ ਗਏ ਵੇ ਆ।
ਠੀਕ ਹੈ ਜੀ। ਲੜਾਈਆਂ ਲੜੂਈਆਂ ਦਾ ਜ਼ਿਕਰ ਕੀਤਾ, ਉਦੋਂ ਕਿਹੜੀਆਂ ਲੜਾਈ ਕਿਵੇਂ
ਲੜਾਈਆਂ ਨਿਆਣਿਆਂ ਕੀ ਤਾਂ ਲੜਾਈਆਂ ਤੁਹਾਨੂੰ ਪਤਾ ਹੀ, ਗੁੱਲੀ ਡੰਡੇ ਪਿੱਛੇ ਵੀ ਹੋ ਜਾਂਦੀ, ਉਸ ਮਾ ਕੁੱਤੀ ਮਾ ਬੇਤੀਆਂ ਖੇਡ ਰਿਹਾ, ਮੈਂ ਨਹੀਂ ਖੇਡਣ ਦਿੰਦਾ, ਆ ਜਾਂ ਤਾਂ ਉਸ ਮਾ ਮੂਤ ਕਾ ਦੌੜ ਜਾਂਦੇ, ਦੋ ਰੋੜੇ ਲੱਗ ਜਾਂਦੇ ਮਾਰਨ ਪਿੱਛੇ। ਉਹ ਤਾਂ ਫਿਰ ਪਹਿਲਾਂ ਬਚਪਨ ਕੀ ਤਾਂ ਉਹੀ ਚੱਲਣਾ ਨਹੀਂ ਚਾਹੀਦੀ ਨਾ।
ਉਹ ਬਚਪਨ ਫਿਰ ਉਹ ਉਹ ਜ਼ਿਆਦਾ ਦੱਸੋ ਨਾ, ਕਿਉਂਕਿ ਸਾਡੇ ਵਰਗੇ ਨੂੰ ਅਸੀਂ ਤਾਂ ਉਹ ਉਹ ਚੀਜ਼ਾਂ ਨਹੀਂ ਦੇਖੀਆਂ ਨਾ, ਸਾਡੇ ਵਰਗੇ ਨੂੰ ਉਹ ਗੱਲਾਂ ਦੱਸੋ।
ਦੇਖ ਲਿਆ, ਦੇਖਿਆ।
ਹਾਂਜੀ, ਤੁ- ਤੁਸੀਂ ਦੇਖ ਲਿਆ, ਤੁਸੀਂ ਚਲੋ ਸਾਨੂੰ ਦੱਸੋ ਨਾ।
ਹਾਂ ਦੱਸ ਰਹੇ।
ਜੀ ਜੀ ਦੱਸੋ।
ਗੱਡੇ ਪਰ ਵੀ ਚੜ ਜਾਂਦੇ, ਗੱਡੇ ਹੋ ਮੈਂ ਤੇ
ਮੈਂ ਇੱਕ ਮੂੰਹ ਮੂੰਹ ਦੇ ਕੋਲ ਰੱਖ, ਮੂੰਹ ਦੇ ਕੋਲ ਮੈਂ ਰਾ- ਮੈਂ ਫੜਦਾ।
ਗੱਡੇ ਹੋ ਮੈਂ ਤੇ ਗੱਡਿਆਂ ਪਰ ਵੀ ਚੜ ਜਾਂਦੇ। ਇੱਕ ਟਾਈਮ ਜਾਂ ਸਿਆਣੇ ਕਹਿੰਦੇ ਤੇ ਵੀ ਗੱਡੇ ਤਲਾ ਉਤਰ ਗਿਰ ਜਾਏਗਾ ਗੱਡੇ ਘੱਟ ਇਸ ਤੇ ਆਪਣੀ ਜੋ ਟ੍ਰੈਫਿਕ ਹੈ ਨਾ, ਟ੍ਰੈਫਿਕ ਤੇ ਵੀ ਜ਼ਿਆਦਾ ਗੱਡੇ ਦਾ ਖਤਰਾ ਹੋਵੇ ਤਾਂ। ਘਲਾੜੀਆਂ ਮਾ ਵੀ ਪਚਾਸੀ ਛਿਆਸੀ ਸਤਾਸੀ ਮਾ ਘਲਾੜੀਆਂ ਸੀ ਪਹਿਲਾਂ, ਸੱਤਰ ਮਾ ਵੀ ਤੀ ਘਲਾੜੀਆਂ ਚਲੇ ਤੀ। ਘਲਾੜੀਆਂ ਮਾ ਆਪਣਾ ਗੁੜ ਖਾਮੇ ਤੇ ਰਸ ਵੀ ਪੀ ਲੈਂਦੇ ਆਪਣਾ, ਬਲਦ ਵੀ ਹੱਕਣ ਲੱਗਦੇ ਤੇ ਘਰ ਕੇ ਕਹਿੰਦੇ ਤੇ ਵੀ ਹਮ ਕੁੰਡ ਕੱਢਾਂ ਤਾਂ ਆਪਣਾ ਬਲਦ ਹੱਕ ਲਲੇ ਖੋਈ ਗੇਰਨੀ।
ਜੀ ਜੀ।
ਇਸ ਤਰ੍ਹਾਂ ਕੇ ਕੰਮ ਕਰੀ ਜਾਂਦੇ, ਮਾੜੇ ਮੋਟੇ ਗੈਲ ਲੱਗੇ ਵੀ ਰਹੇ ਤੇ।
ਠੀਕ ਹੈ ਜੀ।
ਮੱਝਾਂ ਵੀ ਚਾਰੀ ਹੈ। ਪੰਜ ਸੱਤ ਸਾਲ ਸਕੂਲ ਮਾ ਤੇ ਆ ਜਾਂਦੇ ਚਾਰ ਵਜੇ ਤਿੰਨ ਵਜੇ ਤੇ, ਚੱਲ ਬਾਈ ਪੜ੍ਹਨਾ ਨਹੀਂ ਹੈ ਵੀ ਮੈਂ ਮੱਝਾਂ ਚੱਲ ਮੱਝਾਂ ਤੈਨੂੰ ਖੇਤਾਂ ਮੇ ਚਲੇ ਜਾਂਦੇ ਲੈ ਕੇ।
ਘਰੇ ਫਿਰ ਬਾਬਾ ਜੀ ਕੁੱਟ ਕੁੱਟ ਪੈਂਦੀ ਹੁੰਦੀ ਉਦੋਂ?
ਕੁੱਟ ਕੱਟ ਨਹੀਂ ਮਾਰੇ ਬਜ਼ੁਰਗ ਮਾਰੇ ਸਾਊ ਤੇ ਸ਼ਰੀਫ ਤੇ, ਆਪਾਂ ਉਹ ਨਹੀਂ ਕਹਿੰਦੇ ਹੈ, ਕੁੱਟ ਨਹੀਂ ਕਦੀ ਪੜੀ ਹੈ।
ਪਰ ਤੁਸੀਂ ਜਾਣੀ ਲੜਾਈ ਵਾਲੇ ਸੀ?
ਲੜਾਈ ਤਾਂ ਬੱਚਿਆਂ ਕਾ ਤਾਂ ਲੜਾਈ ਹੋ ਵੀ ਹੈ ਫਿਰ।
ਅੱਛਾ ਜੀ।
ਆਹ ਤਾਂ ਮਾੜੀ ਮੋਟੀ ਤਾਂ ਇਤਨੀ ਕੀ ਤਾਂ ਹੋਵਾ, ਸਕੂਲ ਮਾ ਪੜ੍ਹੇ ਤੇ ਆ ਜਾਂਦੇ ਘੰਟੀਆਂ ਮੈਂ ਇੱਧਰ ਅੰਦਰ।
ਬਾਬਾ ਜੀ ਹੁਣ ਪਵਾ- ਪੁਆਧ ਦੀ ਬੋਲੀ ਮ, ਬਹੁਤ ਵਧੀਆ ਬੋਲੀ ਹੈ ਪੁਆਧ ਦੀ ਹੈ ਨਾ। ਜਵਾਕਾਂ ਨੂੰ ਕਿਵੇਂ ਘੂਰਦੇ ਹੁੰਦੇ ਹੋ? ਜਿਵੇਂ ਉਹ ਚਲੋ ਜਵਾਕ ਸ਼ਰਾਰਤ ਕਰਦਾ, ਉਹਨੂੰ ਕਿਵੇਂ ਘੂਰਨਾ, ਮਾੜਾ ਜਿਹਾ ਉਹਨੂੰ ਘੂਰ ਕੇ ਦਿਖਾਓ ਆਪਣੀ ਪੁਆਧ ਬੋਲੀ ਚ।
ਠਹਿਰ ਜਾ, ਹਟਦਾ ਨਹੀਂ ਹੈ।
ਆਏ ਨਹੀਂ, ਥੋੜੀ ਲੰਬੀ ਲੰਬੀ ਲਾਈਨ ਬੋਲ ਕੇ ਦਿਖਾਓ, ਜਿਵੇਂ ਜਿਵੇਂ
ਦੇਖੋ ਇੱਕ ਬਾਤ ਹੈ, ਜਿਤਨੀ ਕੁ ਕਰੀ ਉਤਨੀ ਗਾਬਾ, ਫਾਲਤੂ ਕਰਨੀ ਆਂਦੀ ਨਹੀਂ, ਨਾ ਕਰੀ ਨਾ ਕਰਨੀ ਆਬਾ, ਜਿਤਨੀ ਕੁ ਆਪਣੀ ਆ ਤੈਨੂੰ ਸੁਣਾ ਦੀ। ਹਾਂ।
ਠੀਕ। ਇੰਨੀ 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 ਕੁ ਝਿੜਕ ਨਾਲ ਮੰਨ ਜਾਂਦੇ ਜਵਾਕ?
ਜਵਾਕ तो तेन पता जिस बाजा तो सुन चा कुੱਟ भी लिया भी ना मन्ने, उसका क्या है, आप अपनी आदत हुआ, आदत तो ब- बच्चे की आदत का नहीं पता होता है, बच्चे तो बाजन तो कुੱਟ भी ले फिर हटता नहीं है।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਆ?
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਬਾਈ, ਤੁਸੀਂ ਦੱਸੋ ਕੁਛ ਪਿੰਡ ਬਾਰੇ।
ਤੇ ਪਿੰਡ ਤੋਂ ਮਾਰਾ ਨਹੀਂ, ਬਚਪਨ ਮੈਂ ਹੀ ਲੰਘ ਗਿਆ ਉਰੀਓ ਸਾਰਾ ਆਪਣਾ ਖੇਲ ਕੁੱਦ ਕਰਕੇ।
ਜੀ। ਜੀ,
ਪੁਰਾਣੀ ਖੇਲਾਂ ਜਿਹੜੀ ਹੋਵਾਂ ਦੀ ਪਹਿਲਾਂ ਗੁੱਲੀ ਡੰਡਾ, ਪੀਲ ਪਲਾਂਗੜਾ, ਇਸ ਤਰ੍ਹਾਂ ਹੀ ਗੇਮਾਂ ਹੋਏ ਕਰਾਂ ਦੀ ਪਹਿਲਾਂ। ਅੱਜ ਕੱਲ੍ਹ ਤੋਂ ਕ੍ਰਿਕਟ ਹੈ ਉਸਕੇ ਪਿੱਛੇ ਰਹਿ ਗਏ।
ਬਿਲਕੁਲ, ਜੀ।
ਪਹਿਲਾਂ ਤਾਂ ਹੀ ਬੱਚੇ ਬੰਦੇ ਸਭ ਪਹਿਲਾਂ ਤਾਂ ਹੀ ਸਾਰਾ ਸਰੀਰ ਤਕੜੇ ਹੋਏ ਕਰਾਂ ਦੇ।
ਠੀਕ ਹੈ ਬਾਈ।
ਕਿ ਅੱਜ ਕੱਲ੍ਹ ਨਾ ਉਹ ਖੁਰਾਕਾਂ ਰਹੀ, ਨਾ ਪਹਿਲਾਂ ਵਾਲੇ ਬੰਦੇ ਰਹੇ। ਠੀਕ ਹੈ ਜੀ।
ਠੀਕ ਹੈ।
ਬਸ ਹਾਂ।
ਠੀਕ ਹੈ ਬਾਈ। ਹਾਂਜੀ।
ਹਮ ਤਾਂ ਗਰੀਬ ਬੋਲੇ ਨਹੀਂ ਜੀ ਇਸ ਵਾਰ।
ਕੋਈ ਨਾ, ਅੱਜ ਬੋਲੋ, ਅੱਜ ਮੌਕਾ ਹੈਗਾ।
ਹੋਰ
ਉਹ ਤਾਂ ਕਹਿੰਦੇ ਬਹੁਤ ਬੋਲਦੇ ਆ। ਕੋਈ ਨਾ, ਬੋਲੋ ਤੁਸੀਂ ਜੋ ਜੋ ਤੁਹਾਡਾ ਹੈਗਾ। ਚਲੋ ਅੱਗੇ ਨਹੀਂ ਬੋਲੇ ਤਾਂ ਅੱਜ ਬੋਲੋ।
ਹਾਂਜੀ, ਕੀ ਬੋਲਾਂ ਬੋਲਾਂ?
ਹਾਂਜੀ।
ਕੀ ਬੋਲਾਂ ਜੀ?
ਜੋ ਤੁਹਾਡਾ ਦਿਲ ਕਰਦਾ ਅੱਜ ਬੋਲ ਦਿਓ, ਜੋ ਤੁਹਾਡਾ ਦਿਲ ਦੀ
ਚਲਾਇਆ, ਬਾਹੀ ਕਰੀ ਆਪਣੀ, ਸੁਣਾ ਦੇ ਵੀ ਉਹ ਵਿੱਚ।
ਜੋ ਜੋ ਤੁਹਾਡੇ ਦਿਲ ਦੀ ਰੀਝ ਰਹਿ ਗਈ ਹੈ ਨਾ, ਉਹ ਤਾਂ ਬੋਲ ਦਿਓ ਅੱਜ।
ਬਸ ਵੀ ਰੀਲ ਗਿਆ ਦੀ ਜੀ, ਜਦ ਵੀਹ ਪੱਚੀ ਸਾਲ ਕੇ ਤੇ ਜੀ, ਕਦੀ ਕੰਧਾਂ ਤੇ ਚੜ ਕੇ ਕਹੀਂ ਛਾਲ ਮਾਰਦੀ ਜੀ, ਕਦੀ ਕੋਠਿਆਂ ਪਰ ਤੇ ਕਹੀਂ, ਕਦੀ ਸਾਹੇ ਬਾਹਰ ਚਲੇ ਗਏ, ਕਦੀ ਕਿ ਆਪਣਾ ਖੇਤਾਂ ਮਾ ਜਾਏ ਤੇ ਖੇਤਾਂ ਭਾਰ ਬੰਨ ਗਿਆ ਜੀ, ਆਪਣਾ ਗੱਡਿਆਂ ਕਾ ਢੋਕਾ ਲਾਵਾਂ ਦੇ ਜੀ ਖੜੀਆਂ ਇਹ ਵੀ ਤੋਂ ਸਮਝ ਲੈ ਥੋੜੋ ਲੱਗੇ ਜੀ ਕੱਢਣ।
ਜੀ। ਜੀ। ਜੀ ਜੀ। ਜੀ ਜੀ।
ਐਸੇ ਕੰਮ ਕਰ ਰਹੇ ਜੀ ਪਹਿਲਾਂ।
ਜੀ ਬਾਈ ਸਤਿ ਸ਼੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ। ਬਾਰੇ ਬਗਿਆ ਜੀ, ਮੈਂ ਵੀ ਸੀ ਗੱਲ ਕਾ।
ਬਾਬਾ ਜੀ।
ਖੇਤੀ ਉਹ ਕਰੀ ਆ ਹੋਈ, ਕਦੀ ਗੱਡੇ ਗੱਲ, ਕਦੀ ਕਾਸੀ ਗੱਲ, ਇਹ ਟਰੈਕਟਰ ਆਏ ਗਏ।
ਬਾਬਾ ਜੀ, ਕੋਈ ਇਹਨਾਂ ਦੀ ਗੱਲਬਾਤ ਦੱਸੋ ਫਿਰ ਤੁਸੀਂ, ਇਹਨਾਂ ਇਹਨਾਂ ਨਾਲ ਕਿੰਨੀ ਕਿੰਨੀ ਪੁਰਾਣੀ ਦੋਸਤੀ ਆ?
ਦੋਸਤੀ ਹੋਏ ਮਥੇਰੇ ਮੇਰਾ ਦੋਸਤੀ ਉਸ ਕਰ।
ਬਾਬਾ ਜੀ, ਕੋਈ ਇਹਨਾਂ ਦੀ ਗੱਲਬਾਤ ਦੱਸੋ।
ਕਿਆ ਦੱਸਾਂ ਜੀ?
ਕੋਈ ਇਹਨਾਂ ਦੀ ਸ਼ਰਾਰਤ ਸ਼ਰੂਰਤ ਬਚਪਨ ਦੀ?
ਕੋਈ ਸ਼ਰਾਰਤ ਨਹੀਂ ਕਰੀ ਜੀ ਇਹਨਾਂ ਨੇ।
ਹਾਂਜੀ।
ਨਾ।
ਤੁਸੀਂ ਕੀਤੀ ਹੈ ਫਿਰ?
ਨਾ, ਮੈਂ ਵੀ ਨਹੀਂ ਕਰੀ।
ਨਹੀਂ ਇੰਨੀ ਇਹ- ਇਹ- ਇਹ-
ਪੁੱਛ ਲੈ ਇਹਨੂੰ, ਪੁੱਛ ਲੈ ਵਾਂਦੋ ਸ਼ਰਾਰਤ ਕਹਾ ਮੇਰੀ ਸੁਣੋ।
ਸ਼ਰਾਰਤ ਕੀ ਕਰਾਂ ਤੇ ਜੀ, ਐਸਾ ਕੰਮ ਕਰਾਂ ਤੇ ਜੀ, ਕੋਈ ਗੁਆਰੇ ਪਰ ਕਾਂਟੋ ਚੜ ਗਈ, ਉਸਨੂੰ ਕਾਂਟੋ ਨੂੰ ਮਾਰਦੀ ਜੀ, ਐਸੇ ਐਸੇ ਕੰਮ ਕਰਾਂ ਤੇ ਜੀ।
ਅੱਛਾ ਜੀ।
ਸਾਹੇ ਮਾਰਨ ਚੱਲੇ ਜਾਂਦੇ ਜੀ, ਸਾਰਾ ਦਿਨ ਮਹਾ ਤੇ ਨਹੀਂ ਆਉਂਦੇ ਤਿੰਨ ਦਿਨ।
ਦਿਹਾੜੀਆਂ ਕਰੀ ਬਾਪੂ ਨੇ ਤਾਂ।
ਹੁਣ ਠੀਕ ਆ?
ਬਸ ਠੀਕ, ਸਰੀਰ ਹੱਲ ਗਿਆ। ਬਾਬੂ ਕਿਆ ਕੰਮ ਹੈ, ਖੇਤੀ ਉਹ ਕਰੀ ਹੈ ਸਾਰੀ ਉਮਰ ਕਦੇ।
ਜ਼ਿੰਦਗੀ ਤੋਂ ਸੰਤੁਸ਼ਟ ਹੋ ਬਈ?
ਜ਼ਿੰਦਗੀ ਤਾਂ ਬਸ ਕੁਛ ਨਹੀਂ ਹੈ, ਇਹ ਵੀ ਨਹੀਂ ਹੈ।
ਨਹੀਂ।
ਛੋਕਰੇ ਦਿਹਾੜੀਆਂ ਕਰ ਰਹੇ।
ਜੀ।
ਬਸ।
ਸਾਰੀ ਰੀਝਾਂ ਸਦਰਾਂ ਪੂਰੀਆਂ ਹੋਈਆਂ ਜ਼ਿੰਦਗੀ ਦੀਆਂ? ਠੀਕ ਆ ਵੀ ਜ਼ਿੰਦਗੀ ਜਿੱਦਾਂ ਰਹੀ ਹੈ ਵਧੀਆ ਰਹੀ ਹੈ?
ਨਾ, ਉਹ ਵਧੀਆ ਚੱਲ ਨਾ ਨਾ ਨਾ, ਯੋ ਕੋਈ ਉਹ ਨਹੀਂ, ਯੋ ਵਧੀਆ ਚੱਲ ਰਿਹਾ ਕੰਮ ਜਾਂ ਹੈ, ਠੀਕ ਆ।
ਕੋਈ ਰੋਸ ਤਾਂ ਨਹੀਂ ਹੈ ਜ਼ਿੰਦਗੀ ਨਾਲ? ਮੈਂ ਸੁਣਿਆ ਤੁਸੀਂ ਲਿਖਦੇ ਲਿਖਦੇ ਹੋ।
ਲਿਖ ਲਈਦਾ ਥੋੜਾ ਬਹੁਤਾ ਜੀ।
ਸੁਣਾਓ ਫਿਰ ਕੁਛ।
ਨਹੀਂ, ਸੁਣਾਵਾਂਗਾ ਤੇ ਨਹੀਂ, ਤੁਸੀਂ ਸਾਡੇ ਪਿੰਡ 'ਚ ਆਏ ਹੋ, ਤੁਹਾਡਾ ਬਹੁਤ ਬਹੁਤ।
ਨਹੀਂ, ਜੇ ਸਾ- ਜੇ ਅਸੀਂ ਤੁਹਾਡੇ ਪਿੰਡ ਆ ਗਏ, ਤੁਸੀਂ ਸੁਣਾਉਣਾ ਨਹੀਂ ਕੁਛ?
ਨਹੀਂ, ਮੇਰਾ ਤੁਹਾਨੂੰ ਪਤਾ ਮੇਰਾ ਲਿਖਿਆ ਥੋੜਾ ਜਿਹਾ ਵੱਖਰਾ ਆ।
ਕੋਈ ਨਾ, ਫਿਰ ਕੀ, ਉਹ ਦੇਖੋ ਮੇਰੀ ਗੱਲ ਸੁਣੋ, ਜ਼ਰੂਰੀ ਨਹੀਂ ਹੈਗਾ ਵੀ ਉਰੇ ਸੱਥ ਨਾਲ ਰਿਲੇਟਡ ਜਿੱਦਾਂ ਦਾ ਲਿਖਿਆ ਉਦਾਂ ਸੁਣਾ ਦਿਓ। ਤੁਸੀਂ ਆਪ ਹੀ ਕਹਿ ਰਹੇ ਸੀ ਵੀ ਪਹਿਲਾਂ ਵਿਚਾਰਾ ਘੱਟ ਆ ਮੈਂ ਪਿੰਡ 'ਚ, ਅੱਜ ਸਾਰੇ ਪਿੰਡ ਨੂੰ ਪਤਾ ਲੱਗ ਜੂ ਮੁੰਡਾ ਲਿਖਦਾ ਤੇ ਗਾਉਂਦਾ ਵੀ ਆ।
ਮੇਰਾ ਇੱਕ ਛੋਟਾ ਜਿਹਾ ਸ਼ੇਰ ਹੈ ਕਿ ਜੀ ਕੰਨ ਬੰਦ ਕਰਕੇ ਸੁਣ ਰਹੇ ਹਾਂ ਸ਼ੋਰਾਂ ਨੂੰ, ਆਪਣੇ ਹੱਥੀਂ ਤੋੜ ਰਹੇ ਹਾਂ ਡੋਰਾਂ ਨੂੰ, ਕਿ ਹੁਣ ਕਿਉਂ ਤੜਫੇ ਜੇ ਘਰ ਲੁੱਟ ਕੇ ਲੈ ਗਏ ਹੋ, ਕਿ ਜਦੋਂ ਆਪਣੇ ਹੱਥੋਂ ਚਾਬੀ ਦਿੱਤੀ ਚੋਰਾਂ ਨੂੰ, ਜਦੋਂ ਆਪਣੇ ਹੱਥੋਂ ਚਾਬੀ ਦਿੱਤੀ ਚੋਰਾਂ ਨੂੰ। ਬਹੁਤ ਬਹੁਤ ਸ਼ੁਕਰੀਆ ਜੀ।
ਬਈ ਪਿੰਡ ਦਾ ਇਤਿਹਾਸ ਵੀ, ਇਤਿਹਾਸਕ ਵੀ ਕਹਿੰਦੇ ਉਰੇ ਗੁਰਦੁਆਰਾ ਹੈਗਾ, ਉਹ ਪਿੰਡ ਦਾ ਮਾੜਾ ਜਿਹਾ ਇਤਿਹਾਸ ਵੀ ਦੱਸ ਦਿਓ।
ਹਾਂਜੀ, ਇਤਿਹਾਸ ਹੈਗਾ ਜੀ ਬਾਬਾ, ਹਾਂ ਹਾਂ, ਇਤਿਹਾਸਕ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਉਹਨਾਂ ਦੇ ਕਹਿੰਦੇ ਜ- ਮਤਲਬ ਉਸ ਟਾਈਮ ਸੀਸ ਲਿਜਾਂਦੇ ਹੋਏ ਇਸ ਜਗ੍ਹਾ ਨੂੰ ਮਤਲਬ ਲੰਘੇ ਸੀਗੇ।
ਠੀਕ ਹੈ ਜੀ।
ਹਾਂਜੀ, ਇਸ ਕਰਕੇ ਉਹ ਮ, ਕਾਰ ਸੇਵਾ ਵਾਲਿਆਂ ਨੇ ਉਹ ਸਟਾਰਟ ਕੀਤੀ ਸੀਗੀ ਸੇਵਾ, ਜੋ ਹੁਣ ਪਿੰਡ ਦੇ ਆਪਣੇ ਫਿਰ ਬਾਅਦ ਚ ਆਪੇ ਬਣਾਈ ਹੈ।
ਬਈ ਤੁਸੀਂ ਪਿੰਡ ਦੇ ਹੁਣ ਤੁਸੀਂ ਦੱਸ ਰਹੇ ਹੋ ਵੀ ਮੇਰੇ ਸਤਾਹਠ ਸਾਲ ਦੀ ਉਮਰ ਹੋ ਗਈ, ਉਸ ਟਾਈਮ ਦੇ ਜਿਹੜੇ ਵਿਆਹ ਹੁੰਦੇ ਸੀਗੇ ਤੇ ਅੱਜ ਕੱਲ੍ਹ ਦੇ ਵਿਆਹ ਹੁੰਦੇ ਆ, ਉਹਨਾਂ 'ਚ ਕਿੱਦਾਂ ਤੁਹਾਨੂੰ ਬਦਲ ਲੱਗ ਰਿਹਾ ਵੀ ਹਾਂ ਉੱਦਾਂ ਦਾ ਪਹਿਲਾਂ ਇੱਦਾਂ ਵਿਆਹ ਹੁੰਦੇ, ਹੁਣ ਕਿੱਦਾਂ ਦੇ ਵਿਆਹ ਹੁੰਦੇ ਆ, ਉਹਦੇ ਬਾਰੇ ਦੱਸੋ ਕੋਈ ਵਿਆਹਾਂ ਬਾਰੇ।
ਉਸ ਟਾਈਮ ਤਾਂ ਜੀ ਵਿਆਹ ਤਿੰਨ ਦਿਨ ਰਹਿੰਦੇ ਸੀ, ਬਰਾਤ ਤਿੰਨ ਦਿਨਾਂ ਦੀ ਹੁੰਦੀ ਸੀਗੀ, ਦੋ ਰਾਤਾਂ ਰਹਿੰਦੇ ਸੀਗੇ। ਰਾਤ ਦਾ ਫਿਰ ਅਖੀ- ਫਿਰ ਦੁਬਾਰੇ ਫਿਰ ਉਸ ਤੋਂ ਬਾਅਦ ਇੱਕ ਰਾਤ ਰਹਿਣ ਲੱਗੇ, ਜਿਹਦੇ ਬੜਾ ਆਨੰਦ ਆਉਂਦਾ ਸੀਗਾ। ਅੱਛਾ, ਦਿਲ ਵੀ ਲੱਗਦਾ ਸੀ, ਕੋਈ ਕੰਮ ਕਾਰਾਂ ਦਾ ਇੰਨਾ ਆਪਣਾ ਹੈ ਨਹੀਂ ਸੀਗਾ। ਤੇ ਹੁਣ ਅੱਜ ਕੱਲ੍ਹ ਦੇਖ ਲਓ ਤੁਸੀਂ ਵੀ ਅ, ਇੱਕ ਘੰਟਾ ਵੀ ਅਟਕਣਾ ਅ, ਉਹਦੇ ਚ ਪੈਲਸਾਂ 'ਚ ਬਹੁਤ ਮੁਸ਼ਕਲ ਹੋ ਜਾਂਦਾ।
ਜੀ ਬਿਲਕੁਲ।
ਜਿਹਦਾ ਕਿ ਹਰ ਇੱਕ ਇਹੀ ਕਹਿੰਦਾ ਵੀ ਪਿੱਛੇ ਦੀ ਸੋਚ ਰਹਿੰਦੀ ਹੈ ਜਾ ਕੇ, ਇਹ ਨਹੀਂ ਵੀ ਉੱਥੇ ਇੰਜੋਇਮੈਂਟ ਨਹੀਂ ਇੰਨਾ ਮਾਣਦੇ।
ਹੁਣ ਗੱਲ ਕਰਦੇ ਆ ਕਬੱਡੀ ਵਾਲੇ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਕੁਲਵਿੰਦਰ ਜੀ।
ਬਾਈ ਫਿਰ ਕਿੱਥੇ ਤੱਕ ਕਬੱਡੀ ਖੇਡੀ ਹੈ ਤੁਸੀਂ ਜਾਣੀ ਕਿ?
ਆਪਾਂ ਵੀ ਏ ਗ੍ਰੇਡ ਦੇ ਪਲੇਅਰ ਹਾਂ।
ਅੱਛਾ, ਏ ਗ੍ਰੇਡ ਪਲੇਅਰ। ਕਿੰਨਾ ਕਿਹੜੇ ਕਿਹੜੇ ਕਬੱਡੀ ਜਾਂ ਜਾਫੀ ਹੋ ਜਾਂ ਤੁਸੀਂ ਰੇਡਰ ਹੋ?
ਰੇਡਰ ਹਾਂ ਜੀ।
ਰੇਡਰ ਹੋ।
ਹਾਂਜੀ।
ਫਿਰ ਕੀ ਕਿਹੜੇ ਕਿਹੜੇ ਜਾਫੀਆਂ ਦੇ ਨਾਲ ਤੁਹਾਡਾ ਮੁਕਾਬਲਾ ਰਿਹਾ ਸਭ ਤੋਂ ਜ਼ਿਆਦਾ ਟੌਪ ਦਾ?
ਆਪਣਾ ਬਾਈ ਸਭ ਨਾਲ ਹੀ, ਮੈਂ ਜਿਨ੍ਹਾਂ ਨਾਲ ਮੈਚ ਲੱਗਦੇ ਆ, ਖੁੱਡੇ ਵਾਲੇ ਹੋ ਗਏ ਜੀ, ਧਨਾਸ ਵਾਲੇ ਹੋ ਗਏ, ਸੈਂਪਲੀ ਸਾਹਿਬ ਹੋ ਗਿਆ, ਮੌਲੀ ਬੈਦਵਾਨ ਹੋ ਗਈ।
ਅਹ ਸਾਡੇ ਦਰਸ਼ਕਾਂ ਨੂੰ ਵੀ ਕਿੰਨੀ ਕੁ ਮਿਹਨਤ ਹੁੰਦੀ ਹੈ ਕਬੱਡੀ 'ਚ?
ਮਿਹਨਤ ਬਈ ਬਹੁਤ ਕਰਨੀ ਪੈਂਦੀ ਹੈ, ਸਪਾਟਾ ਡੰਡ, ਸਵੇਰੇ ਚਾਰ ਵਜੇ ਉੱਠਣਾ ਪੈਂਦਾ ਹੈ।
ਠੀਕ ਹੈ ਬਾਈ।
ਚਾਰ ਤੇ ਆਪਣਾ ਪੰਜ ਛੇ ਘੰਟੇ ਦੀ ਮਿਹਨਤ ਲੱਗਣੀ ਹੀ ਲੱਗਣੀ ਹੈ।
ਠੀਕ ਹੈ ਬਾਈ। ਡੰਡ ਡੁੰਡ ਕਿੰਨੇ ਮਾਰਦੇ ਹੋ?
ਆਪਾਂ ਜੀ ਲਾਦੇ ਹਾਂ ਤਿੰਨ ਚਾਰ ਸੌ ਜੀ, ਪੰਜ ਸੌ ਲਾ ਜਾਂ ਜੀ ਡੰਡ, ਸਪਾਟੇ ਵੀ ਲਾ ਜਾਂ ਜੀ।
ਤਿੰਨ ਚਾਰ ਸੌ। ਠੀਕ ਹੈ ਬਾਈ। ਇੱਕ ਵਾਰ ਡੋਲੋ ਕੱਢ ਕੇ ਦਿਖਾਓ ਦਰਸ਼ਕਾਂ ਨੂੰ ਵੀ ਇਹ ਹੈਗਾ ਸਰੀਰ। ਕੋਈ ਨਾ, ਥੋੜਾ ਟੀ-ਸ਼ਰਟ ਮਗਰੋਂ ਕਰੋ ਮਾੜੀ ਜੀ, ਆਏ ਨਹੀਂ ਹਾਂ ਉੱਪਰ ਨੂੰ ਪਤਾ ਲੱਗਿਆ ਵੀ ਕਬੱਡੀ ਵਾਲਾ ਮੁੰਡਾ ਆਇਆ। ਚੱਕ ਲੈ ਚੱਕ ਲੈ, ਕੋਈ ਸ਼ਰਮਾ ਨਾ ਬਈ। ਹਾਂ। ਹੋਰ ਬਾਈ ਜੀ ਕਿਵੇਂ ਹੋ?
ਵਧੀਆ ਵੀਰ ਜੀ।
ਤੁਸੀਂ ਵੀ ਖੇਡਦੇ ਕਬੱਡੀ ਕੁੱਡੀ ਕਿ ਨਹੀਂ?
ਨਹੀਂ ਵੀਰੇ, ਮੈਂ ਨਹੀਂ ਖੇਡਦਾ।
ਤੁਸੀਂ ਕੀ ਕਰਦੇ ਹੋ ਬਾਈ?
ਮੈਂ ਵੀਰੇ ਆਪਣਾ ਕੈਪ ਪਾਈਆਂ ਹੋਈਆਂ ਨੇ ਆਪਾਂ ਨੇ।
ਠੀਕ ਹੈ।
ਪਹਿਲਾਂ ਡਿਪਲੋਮਾ ਕੀਤਾ ਸੀ।
ਕਾਹਦਾ ਬਾਈ?
ਸਿਵਲ ਦਾ ਕੀਤਾ ਸੀ ਵੀਰੇ।
ਕਿਹੜੇ ਕਾਲਜ ਬਾਈ?
S U S college Tangori ਚ।
ਕਾਲਜ ਦੀ ਫਿਰ ਯਾਦ ਯੂਦ ਕੋਈ?
ਕਾਲਜ ਦੀਆਂ ਤਾਂ ਬਹੁਤ ਯਾਦਾਂ ਨੇ ਬਾਈ।
ਫਿਰ ਸਾਂਝੀਆਂ ਕਰੋ ਨਾ।
ਬਸ।
ਹੁਣ ਤਾਂ ਆਪਾਂ ਵੀ ਨਾ ਥੋੜੇ ਬਜ਼ੁਰਗ ਵਾਲੀ ਉਮਰ 'ਚ ਆਏ ਹਾਂ, ਜਦੋਂ ਕਾਲਜ ਲਾ ਕੇ ਨਾ ਨੌਕਰੀ ਨੌਕਰੀ ਲਾ ਜਾਂਦੇ, ਉਦੋਂ ਬਜ਼ੁਰਗ ਵਾਲੀ ਕੈਟਾਗਰੀ 'ਚ ਆਪਾਂ ਵੀ ਗਿਣਨ ਲੱਗ ਜਾਂਦੇ ਆ। ਆਪਣੀ ਵੀ ਇਹ ਹੁੰਦਾ ਵੀ ਸਾਡੇ ਵੇਲੇ ਆਹ ਹੁੰਦਾ ਸੀ, ਸਾਡੇ ਵੇਲੇ ਆਹ ਹੁੰਦਾ ਸੀ, ਕੋਈ ਦੱਸੋ।
ਬਸ ਬਾਈ ਕਾਲਜ ਵੇਲੇ ਆਹੀ ਲੜਾਈ ਝਗੜੇ ਹੀ, ਹੋਰ ਤਾਂ ਕੁਛ ਨਹੀਂ।
ਦੱਸੋ ਫਿਰ ਥੋੜਾ ਜਿਹਾ ਮਾੜਾ ਮੋਟਾ ਲੜਾਈ ਝਗੜੇ ਦੱਸ ਦਿਓ।
ਨਹੀਂ ਨਹੀਂ, ਹੋਰ ਤਾਂ ਕੁਛ ਨਹੀਂ।
ਪਿਆਰ ਨਾਲ ਅੱਖਾਂ ਉੱਖਾਂ ਨਹੀਂ ਲੜੀਆਂ ਕਦੇ?
ਨਹੀਂ ਨਹੀਂ ਜੀ, ਆਹ ਕੰਮ ਨਹੀਂ, ਬਸ ਹੁਣ ਤਾਂ ਵਿਆਹੇ ਤੇ ਹੀ ਗਏ ਜੀ, ਹੁਣ ਤਾਂ ਜਵਾਕਾਂ ਵਾਲੇ ਹੋ ਗਏ ਹੁਣ ਤਾਂ।
ਨਹੀਂ, ਜਵਾਕ ਵਾਲੇ ਹੋ ਗਏ ਫਿਰ ਤੁਸੀਂ ਸ਼ਰਮਾਉਂਦੇ ਹੋ, ਉਹ ਹੋਇਆ ਤਾਂ ਹੋਊਗਾ।
ਨਹੀਂ ਨਹੀਂ ਨਹੀਂ, ਉਹ ਲਾਈਫ ਕੁਝ ਹੋਰ ਸੀ, ਹੁਣ ਕੁਝ ਹੋਰ ਆ ਜੀ, ਹੈ ਨਾ।
ਵਿਆਹ ਤੋਂ ਬਾਅਦ ਬਾਈ ਕੀ ਚੇਂਜ ਆਇਆ?
ਸਾਰਾ ਹੀ ਚੇਂਜ ਹੈ ਵੀਰੇ ਵਿਆਹ ਤੋਂ ਬਾਅਦ ਤਾਂ। ਵਿਆਹ ਤੋਂ ਬਾਅਦ ਤਾਂ ਅਸਲੀ ਲਾਈਫ ਸਾਰੀ ਤਾਂ ਵਿਆਹ ਤੋਂ ਬਾਅਦ ਸ਼ੁਰੂ ਹੁੰਦੀ ਆ।
ਕਿੰਨਾ ਕੁ ਫਿਰ? ਕਈ ਹੁੰਦਾ ਨਾ ਵੀ ਆਪਣਾ ਦੋਸਤ ਹੁੰਦਾ ਜਿਹੜਾ ਜ਼ਿਆਦਾ ਹੀ ਆਪਾਂ ਨੂੰ ਤੰਗ ਪਰੇਸ਼ਾਨ, ਜਿਹਦੇ ਨਾਲ ਪਹਿਲਾਂ ਆਪਾਂ ਜਵਾਨੀ ਕੱਟੀ ਹੋਈ, ਬਚਪਨ ਕੱਟਿਆ ਹੋਇਆ, ਉਹ ਵਿਆਹ ਤੋਂ ਨਹੀਂ ਮਤਲਬ ਵਿਆਹ ਤੋਂ ਬਾਅਦ ਨਾ ਉਹ ਜਦੋਂ ਫੋਨ ਫੋਨ ਕਰਦਾ ਨਾ, ਭਰਜਾਈ ਫਿਰ ਆਪਣੀ ਕਹਿ ਦਿੰਦੀ ਵੀ ਇਹ ਇਹ ਮੇਰੀ ਸੌਕਣ ਹੈ ਇੱਕ ਤਰੀਕੇ ਨਾਲ ਨਾ।
ਤਾਂ ਆਪਣੇ ਸਾਰੇ ਹੀ ਆ ਇਕੱਠੇ ਹੀ ਨੇ।
ਕੋਈ ਇਦਾਂ ਦਾ ਯਾਰ ਕਿਹੜਾ ਵਾ ਜਿਹੜਾ ਤੁਹਾਨੂੰ ਵਿਆਹ ਤੋਂ ਬਾਅਦ ਵੀ ਬੜਾ ਤੰਗ ਕਰਦਾ ਵੀ ਚੱਲ ਠੀਕ ਹੈ?
ਆਪਣਾ ਵੀਰੇ ਯਾਰ ਹੈਗਾ ਇੱਥੇ ਦਾ ਆ, ਹਾਂ ਸਾਲੇ ਦਾ ਆ ਵੀਰੇ ਉਹ।
ਅੱਛਾ।
ਹਾਂ, ਸਾਡੇ ਨਾਲ।
ਜਿਹਦੇ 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 ਜਿਹਦਾ ਫੋਨ ਦੇਖ ਕੇ ਭਾਬੀ ਜੀ ਨੂੰ ਚਿੜ ਮੱਚ ਜਾਂਦੀ ਹੈ ਵੀ ਹੁਣ ਲੈ ਕੇ ਜਾਊ।
ਹਾਂ, ਹੋ ਜਾਂਦਾ ਵੀ ਹਾਂ, ਇਹਦੇ ਨਾਲ ਲੈ ਕੇ ਜਾਊਗਾ ਵੀ ਜਦੋਂ ਉਹਦਾ ਫੋਨ ਆ ਜਾਂਦਾ ਹੈ, ਹੋ ਜਾਂਦਾ ਵੀ ਹਾਂ ਹੁਣ ਜਾਣਾ ਹੀ ਜਾਣਾ ਇਹਨੇ ਕਿਤੇ ਨਾ ਕਿਤੇ। ਹਾਂ।
ਤੁਸੀਂ ਕੀ ਕਰਦੇ ਬਾਈ?
ਬਸ ਜੀ ਮੈਂ ਜੋਬ ਕਰਦਾ ਜੀ ਵੈਸੇ ਤਾਂ।
ਠੀਕ ਹੈ ਜੀ।
ਹਾਂਜੀ, ਨਾਲ ਆਪਣਾ ਥੋੜ੍ਹਾ ਬਹੁਤਾ ਆਪਣਾ ਖੇਤੀਬਾੜੀ ਦਾ ਵੀ ਕੰਮ ਹੈ ਜੀ, ਕਰੀ ਜਾਂਦੇ ਆ ਜੀ।
ਠੀਕ ਹੈ ਜੀ।
ਅਤੇ ਆਪਣਾ ਜਿਹੜਾ ਪਿੰਡ ਦੇ ਵਿੱਚ ਚਲੋ ਜਿਵੇਂ ਵੀ ਹੁਣ ਤੁਸੀਂ ਅੱਜ ਸਾਡੇ ਇੱਥੇ ਪਹੁੰਚੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਜੀ।
ਜੀ ਜੀ।
ਤੁਸੀਂ ਸਾਡੇ ਪਿੰਡ ਬਾਰੇ ਦੱਸ, ਇੱਥੇ ਆਪਣਾ ਇਤਿਹਾਸ ਬਾਰੇ ਜਾਣੂ ਕਰਾਇਆ ਜੀ। ਤਾਂ ਉਸ ਤੋਂ ਬਾਅਦ ਜੀ ਮੈਂ ਆਪ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਛੋਟੇ ਹੁੰਦੇ ਤੇ ਜਿਵੇਂ ਆਪਣਾ ਪੁਆਧੀ ਏਰੀਆ ਜਿਵੇਂ ਜੀ ਆਪਾਂ ਪੁਆਧੀ ਬੋਲੀ ਬੋਲਦੇ ਹਾਂ ਅਤੇ ਆਪਣਾ ਪੰਜਾਬ ਚੰਡੀਗੜ੍ਹ ਤੋਂ ਬਿਲਕੁਲ ਹੀ ਨਜ਼ਦੀਕ ਪਿੰਡ ਹੈ ਜੀ।
ਜੀ ਜੀ। ਜੀ।
ਜਿਹੜਾ ਚੰਡੀਗੜ੍ਹ ਬਣਿਆ ਸਾਡੇ ਪਿੰਡਾਂ ਨੂੰ ਹੀ ਉਜਾੜ ਕੇ ਬਣਿਆ ਜੀ।
ਜੀ।
ਉਹਨਾਂ ਵਿੱਚੋਂ ਕੁਝ ਪਿੰਡ ਜਿਹੜੇ ਬਚੇ ਆ, ਉਹਨਾਂ ਪਿੰਡਾਂ 'ਚੋਂ ਸਾਡਾ ਪਿੰਡ ਆਉਂਦਾ ਜੀ।
ਜੀ।
ਠੀਕ ਹੈ ਜੀ। ਉਹ ਤੁਹਾਨੂੰ ਪਤਾ ਜੀ, ਪਹਿਲਾਂ ਤਾਂ ਲੋਕ ਸ਼ਰਮਾਉਂਦੇ ਸੀ ਵੀ ਸਾਡੀ ਬੋਲੀ ਨੂੰ ਬਹੁਤ ਮਜ਼ਾਕ ਉਡਾਉਂਦੇ ਸੀ ਵੀ ਪਤਾ ਨਹੀਂ ਕਿਹੜੀ ਬੋਲੀ ਬੋਲਦੇ ਆ, ਪੰਜਾਬ ਦੇ ਆ, ਹਰਿਆਣੇ ਦੇ ਆ।
ਜੀ।
ਪਰ ਅਸੀਂ ਹੁਣ ਗਰਵ ਮਹਿਸੂਸ ਕਰਦੇ ਹਾਂ ਵੀ ਸਾਨੂੰ ਨਾ ਆਪਣੀ ਬੋਲੀ 'ਤੇ ਮਾਣ ਜਿਹਾ ਮਹਿਸੂਸ ਹੋਣ ਲੱਗਿਆ ਵੀ ਲੋਕ ਹੁਣ ਬਾਹਰ ਵਾਲੇ ਵੀ ਪੁੱਛਣ ਲੱਗੇ ਆ ਯਾਰ ਵੀ ਹੈਗੀ ਆ ਬੋਲੀ ਵੀ।
ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ ਵਧੀਆ ਬਾਈ। ਮੁੱਛਾਂ ਬੜੀਆਂ ਖੁੰਡੀਆਂ ਕਰਕੇ।
ਹਾਂਜੀ, ਮਿਹਰ ਹੈ ਰੱਬ ਦੀ, ਮਿਹਰ ਹੈ ਰੱਬ ਦੀ ਮੈਂ ਕਿਹਾ ਜੀ।
ਕਦੋਂ ਹੈ ਨੀ? ਮਿਹਰ ਦੇ।
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਟਾਈਮ ਲਾ ਦਿੰਦੇ ਫਿਰ ਮੁੱਛਾਂ ਤੇ ਖੁੰਡੀਆਂ ਕਰਨ ਨੂੰ?
ਟਾਈਮ ਟੂਮ ਦਾ ਤਾਂ ਪਤਾ ਨਹੀਂ ਜੀ,
ਹੂੰ।
ਟਾਈਮ ਤਾਂ ਘੰਟਾ ਵੀ ਲੱਗ ਜਾਂਦਾ, ਅੱਧਾ ਘੰਟਾ ਵੀ ਲੱਗ ਜਾਂਦਾ ਜੀ।
ਅੱਛਾ,
ਕਈ ਵਾਰ ਰਾਤ ਨੂੰ ਖੜੀ ਹੁੰਦੀ ਹੈ। ਹਾਂਜੀ।
ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਆ ਬਾਈ। ਕਿੰਨਾ ਟਾਈਮ ਹੋ ਜਾਣੀ ਕਿ ਹੋ ਗਿਆ ਮੁੱਛਾਂ ਐ ਖੁੰਡੀਆਂ ਰੱਖੀਆਂ ਨੂੰ?
ਬਸ ਜਦੋਂ ਦੀ ਫੁੱਟੀ ਆ ਉਦੋਂ ਦੀ ਇੱਦਾਂ ਹੀ ਹੈ।
ਉਹ ਉਦਾਂ ਹੀ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਫੁੱਟੀ ਨੂੰ ਬਾਈ?
ਤੇ ਹੁਣ ਤਾਂ ਜੀ ਹੋ ਗਏ ਚੌਦਾਂ ਪੰਦਰਾਂ ਸਾਲ।
ਚੌਦਾਂ ਪੰਦਰਾਂ ਸਾਲ।
ਹਾਂਜੀ।
ਠੀਕ ਹੈ ਬਾਈ। ਕੀ ਕਰਦੇ ਤੁਸੀਂ?
ਖੇਤੀਬਾੜੀ ਕਰਦੇ ਵੀਰੇ।
ਖੇਤੀਬਾੜੀ ਕਰਦੇ ਹੋ।
ਹਾਂਜੀ।
ਹੋਰ ਘਰ ਪਰਿਵਾਰ ਵਧੀਆ?
ਹਾਂਜੀ, ਵਧੀਆ ਵੀਰੇ।
ਘਰੇ ਕੌਣ ਕੌਣ ਆ ਬਾਈ?
ਮੇਰੀ ਮਾਤਾ ਜੀ ਨੇ, ਮੇਰਾ ਬੇਟਾ ਅਤੇ ਮੇਰੀ ਵਾਈਫ।
ਜੀ। ਠੀਕ ਹੈ ਬਾਈ।
ਹਾਂਜੀ।
ਬੇਟਾ ਕਿੱਡਾ ਗਾ?
ਇਹ ਬ੍ਰਦਰ।
ਠੀਕ ਹੈ ਬਾਈ।
ਹਾਂਜੀ।
ਅੱਛਾ, ਘਰੇ ਫਿਰ ਤੁਹਾਡਾ ਨਹੀਂ ਤੁਹਾਡਾ ਨਹੀਂ ਰਾਜਨੀਤੀ 'ਚ ਫਿਰ ਇੰਟਰਸਟ ਹੋਇਆ ਬੜੇ ਭਾਈ ਨੂੰ ਦੇਖ ਕੇ?
ਨਹੀਂ ਜੀ ਨਹੀਂ, ਇੱਕ ਹੈਗਾ, ਇੱਕ ਬਹੁਤ ਹੈ। ਇਹ ਬਾਹਰ ਤੇ ਸਾਂਭੀ ਜਾਊਗਾ, ਮੈਂ ਆਪਣਾ ਘਰ ਦਾ।
ਚਲੋ ਇਹ ਵੀ ਗੱਲ ਵਧੀਆ ਵਧੀਆ ਵਧੀਆ।
ਹਾਂਜੀ। ਇੱਦਾਂ।
ਫਿਰ ਸ਼ਰਾਰਤਾਂ ਸ਼ਰੂਰਤਾਂ ਕਰਦਾ ਜਵਾਨ ਆਪਣਾ ਚੋਬਰ?
ਸ਼ਰਾਰਤਾਂ ਤਾਂ ਬਹੁਤ ਜ਼ਿਆਦਾ ਜੀ।
ਫਿਰ ਹੁੰਦੀ ਨਹੀਂ ਇਹਦੀ ਝਾੜ ਖੰਡ?
ਹੋ ਜਾਂਦੀ ਹੈ, ਤੀਜੇ ਦਿਨ ਹੋ ਜਾਂਦੀ ਹੈ ਇਹਦੀ ਤਾਂ।
ਕਿੰਨੇ ਕਿੰਨੇ ਕੁ ਮੁਰੰਮਤ ਹੁੰਦੀ ਹੈ ਫਿਰ?
ਮੁਰੰਮਤ ਤਾਂ ਥੋੜ੍ਹੀ ਕਰੀ ਦੀ, ਝਿੜਕਾਂ ਜ਼ਿਆਦਾ।
ਹੂੰ।
ਝਟਕਦੇ ਕਿਵੇਂ ਹੋ? ਝਟਕੇ ਤੇ
ਟਲਦਾ ਨਹੀਂ ਤਾਂ ਫਿਰ ਬਤਾਊਂ ਫਿਰ ਆ ਕੇ ਸਮਾਰ ਕੇ ਤੈਨੂੰ।
ਇਹ ਨਾਟਕਾਂ ਵੀ ਰਿਹਾ ਜੀ ਪਹਿਲਾਂ।
ਹੈ ਜੀ?
ਨਾਟਕਾਂ ਵੀ ਰਿਹਾ ਜੀ।
ਨਾਟਕ 'ਚ?
ਨਹੀਂ ਨਹੀਂ, ਵੈਸੇ ਟਿਕਟੌਕ 'ਤੇ ਵੀਡੀਓ ਬਣਾਈ ਜਾਂਦੇ।
ਪਰ ਬਣਾ ਕੇ ਉਰੇ ਵੀ ਇੱਕ ਦਿਨ ਦਿਖਾਓ ਨਾ ਕੁਛ।
ਨਹੀਂ, ਪਹਿਲਾਂ ਬਣਾਈ ਜਾਂਦੇ।
ਚਲੋ ਪਹਿਲਾਂ ਤਾਂ ਹੁਣ ਉਹ ਟਿਕਟੌਕ ਤਾਂ ਬੰਦ ਹੋ ਗਿਆ, ਹੁਣ ਦਿਖਾਓ ਨਾ, ਇਹ ਚੱਲੂਗਾ। ਕੋਈ ਬੋਲ।
ਡਾਇਲੌਗ ਵੀ ਭੁੱਲ ਗਏ ਸਾਰੇ ਜਿਹੜੇ ਹੈ।
ਕੋਈ ਇੱਕ ਅੱਧਾ ਹੋਊਗਾ ਯਾਦ, ਦੱਸੋ।
ਹੁਣ ਤਾਂ ਨਹੀਂ ਯਾਦ।
ਗਾਣਾ ਲਿਖਿਆ ਮੈਂ।
ਸੁਣਾ ਲੈ।
ਹੋ ਜਿੱਥੇ ਕਹੀਏ ਉੱਥੇ ਖੜ ਜਾਂਦੇ, ਬਿਨਾਂ ਗੱਲ ਤੋਂ ਅੜ ਜਾਂਦੇ। ਵੇਖ ਪਰੋਚਾਂ ਯਾਰਾਂ ਦੀ ਮੇਰੇ ਵੱਡੇ ਵੱਡੇ ਡਰ ਜਾਂਦੇ। ਹੋ ਜੜ ਤੋਂ ਪੜਦੇ ਖੁੱਡਾਂ ਵੈਰੀ ਦੀ ਨੀ ਉਹ ਨਾਲ ਡਬੋਂਦੇ ਯਾਰਾਂ ਨੂੰ। ਹੋ ਜਾਨ ਤੋਂ ਵੱਧ ਪਿਆਰਾਂ ਨੂੰ ਮੇਰੇ ਨਾਲ ਖੜਦੀਆਂ ਡਾਰਾਂ ਨੂੰ। ਜੱਗ ਸਲਾਮਾਂ ਕਰਦਾ ਏ ਮੇਰੇ ਰੱਬ ਵਰਗਿਆਂ ਯਾਰਾਂ ਨੂੰ। ਉਹ ਹਰ ਦੁੱਖ ਨੂੰ ਆਪਣਾ ਮੰਨਦੇ ਨੇ, ਨਾਲ ਜਿਵੇਂ ਮੇਰੇ ਸੰਨ ਦੇ ਨੇ। ਵੱਜਦੇ ਵਿੱਚ ਹਿੱਕਾਂ ਦੇ ਵਿੱਚ ਸਿੱਧੇ ਰੋਂਦੇ ਇਹ ਗੰਨਦੇ ਨੇ। ਅੱਗੇ ਖੜਾ ਗੁਰਸ਼ਾਨ ਜਿਹੜਾ ਬਸ ਜਾਣਦਾ ਏ ਸਤਕਾਰਾਂ ਨੂੰ। ਹੋ ਜਾਨ ਤੋਂ ਵੱਧ ਪਿਆਰਾਂ ਨੂੰ ਮੇਰੇ ਨਾਲ ਖੜਦੀਆਂ ਡਾਰਾਂ ਨੂੰ। ਜੱਗ ਸਲਾਮਾਂ ਕਰਦਾ ਏ ਮੇਰੇ ਰੱਬ ਵਰਗਿਆਂ ਯਾਰਾਂ ਨੂੰ।
ਬਹੁਤ ਸੋਹਣਾ ਗਾਣਾ। ਤੂੰ ਆਪ ਲਿਖਿਆ, ਖੁਦ ਲਿਖਿਆ?
ਵੀਰੇ ਕੋਲੋਂ ਲਿਖਵਾਇਆ ਸੀ।
ਕਿਹੜੇ ਵੀਰੇ ਤੋਂ?
ਹੈ ਜੀ ਇੱਕ ਵੀਰਾ।
ਕਿੱਥੇ ਆ?
ਉਹ ਕਰੇ।
ਅੱਛਾ, ਉਹਨੂੰ ਲੈ ਕੇ ਆਏ ਉਰੇ?
ਆਇਆ ਨਹੀਂ ਜੀ।
ਅੱਛਾ, ਲੈ ਕੇ ਆ ਫਿਰ, ਭੱਜ ਕੇ ਜਾ, ਆਪਾਂ ਉਹਦੀ ਇੰਟਰਵਿਊ ਕਰੀਏ। ਕਿੱਡਾ ਹੈਗਾ ਉਹ? ਕਿੱਡਾ?
ਵੱਡਾ ਹੈ।
ਕਿੱਡਾ ਵੱਡਾ?
ਆ ਪਾਪਾ ਦੀ।
ਫਿਰ ਪਾ- ਪਾਪਾ ਦੇ ਸਭ ਤੋਂ ਉਹਦੇ ਘਰੇ ਕੁੱਟ ਪਾਪਾ ਪਾਪਾ ਕੁੱਟਦੇ ਜਾਂ ਮੰਮੀ ਕੁੱਟਦੇ?
ਪਾਪਾ।
ਕਿਹੜੀ ਗੱਲੋਂ ਕੁੱਟਦੇ ਆ?
ਸ਼ਰਾਰਤਾਂ।
ਕਿਹੜੀ ਸ਼ਰਾਰਤ ਕਰਦਾ ਹੁੰਦਾ?
ਕੋਈ ਵੀ ਮਤਲਬ ਬੈਟ ਬਾਲ ਖੇਡਦੇ ਸਮੇਂ ਗਮਲੇ ਤੋੜਤੇ, ਗਮਲੇ ਰੱਖੇ ਹੋਏ ਨੇ।
ਮਤਲਬ? ਅੱਛਾ।
ਉਸ ਤੋਂ ਵੀ ਹੋਰ ਵੀ।
ਤੇ ਫਿਰ ਤੂੰ ਸ਼ਰਾਰਤ ਛੱਡਦਾ ਨਹੀਂ?
ਨਾ, ਛੱਡ ਦੇਂਗੇ।
ਹੈਂ?
ਛੱਡ ਦੇਂਗੇ ਜੀ।
ਕਦੋਂ ਕਦੋਂ ਛੱਡੀਆਂ?
ਹੁਣੇ ਛੱਡ ਦੇਂਗੇ।
ਹੁਣ ਘਰੇ ਜਾ ਕੇ ਫਿਰ ਕਰੇਗਾ?
ਨਾ ਜੀ, ਨਾ ਜੀ।
ਨਹੀਂ, ਦੇਖ ਲੈ, ਕਰ ਲਈ ਕੋਈ ਨਾ।
ਨਾ ਜੀ।
ਫਿਰ ਕੀ ਆ?
ਜੀ, ਕੋਈ ਨਹੀਂ।
ਇਹ ਤਾਂ ਤੂੰ ਕਿੰਨੀ ਵਾਰ ਕਿਹਾ ਇਹ ਗੱਲ ਵੀ ਹਾਂ ਮੈਂ ਸ਼ਰਾਰਤ ਛੱਡਤੀ।
ਗਿਣਾ ਨਹੀਂ ਆਤਾ।
ਫਿਰ ਅੱਜ ਵੀ ਕਿਵੇਂ ਤੇਰਾ ਯਕੀਨ ਕਰੀਏ ਅਸੀਂ?
ਵੀਡੀਓ ਬਣ ਰਹੀ।
ਹੈਂ?
ਪ੍ਰੂਫ ਹੈ ਨਾ ਜੀ।
ਪ੍ਰੂਫ ਆ, ਦੇਖ ਲੈ ਜੇ ਸ਼ਰਾਰਤ ਹੁਣ ਕੀਤੀ ਫਿਰ ਕੁੱਟ ਵਾ- ਵਾ- ਵਾਧੂ ਕੁੱਟ ਪਊਗੀ। ਫਿਰ ਕੁੱਟ ਪੈਣ ਦੀ ਵੀਡੀਓ ਬਣਾਵਾਂਗੇ ਅਸੀਂ।
ਨਹੀਂ।
ਨਾਲ ਅਸੀਂ ਤੇਰਾ ਕਬੂਲਨਾਮਾ ਵੀ ਚਲਾਵਾਂਗੇ। ਇਹਨੇ ਕਿਹਾ ਸੀ ਮੈਂ ਸ਼ਰਾਰਤਾਂ ਕਰਦਾ ਨਹੀਂ, ਉਹਨੇ ਸ਼ਰਾਰਤ ਕੀਤੀ, ਹੁਣ ਇਹਦੇ ਕੁੱਟ ਪਈ ਆ। ਉਹ ਵੀਡੀਓ ਚਲਾਵਾਂਗੇ ਫਿਰ, ਦੇਖ ਲੈ।
ਨਾ ਜੀ।
ਇਹ ਪਿੱਛੇ ਜੇ ਅਸੀਂ ਆਪਾਂ ਦੀਵਾਲੀ ਮਨਾ ਕੇ ਹਟੇ ਆਂ, ਲੋਕ ਦੀਵਾਲੀਆਂ ਮਨਾਉਂਦੇ ਨੇ ਤੇ ਉਹ ਆਪਣੇ ਸੱਚੇ ਸੁੱਚੇ ਹਾਣੀ ਨੂੰ ਯਾਦ ਕਰਦੀ ਹੈ। ਲੋਕੀ ਸਾਰੇ ਮਨਾਉਣ ਦੀਵਾਲੀ, ਮੈਂ ਪਈ ਨੈਣੋਂ ਨੈਣ ਵਹਾਵਾਂ। ਰੱਖ ਵਿੱਚ ਮੈਂ ਦੀਪ ਯਾਦਾਂ ਦੇ ਤੇਰੇ ਵੱਲ ਤਰਾਵਾਂ। ਹਾਏ ਵੇ ਅੱਜ ਮਿਲ ਮਿੱਤਰਾ, ਕਿਤੇ ਵਿਛੜੀ ਨਾ ਮਰ ਜਾਵਾਂ। ਹਾਏ ਵੇ ਅੱਜ ਮਿਲ ਮਿੱਤਰਾ।
ਪਿਛਲੀ ਦੀਵਾਲੀ ਨੂੰ ਥਾਲ ਦਿਵਿਆਂ ਦਾ ਲੈ ਤੇਰੇ ਚ ਸੀ ਵੱਜੀ, ਓਯੋ ਦੀਵਾਲੀ ਅੱਜ ਹੈ ਸੱਜਣਾ, ਉਸ ਵੇਲੇ ਤੋਂ ਦੁਨੀਆ ਸਾਡੇ ਪਿਆਰਾਂ ਦੀ ਸੀ ਸਜੀ। ਕੀਤੀ ਮੇਰੇ ਨਾਲ ਵਧੀ ਤੇਰੀ ਗੱਲ ਨਹੀਂ ਉਠੀ, ਕੀਤੀ ਮੇਰੇ ਨਾਲ ਵਧੀਕ ਤੇਰੀ ਗੱਲ ਨਹੀਂ ਠੀਕ, ਦਿਲ ਦੁੱਖ ਦਾ ਕਿਹਨੂੰ ਮੈਂ ਦਿਖਾਵਾਂ। ਹਾਏ ਵੇ ਅੱਜ ਮਿਲ ਮਿੱਤਰਾ, ਕਿਤੇ ਵਿਛੜੀ ਨਾ ਮਰ ਜਾਵਾਂ। ਹਾਏ ਵੇ ਅੱਜ ਮਿਲ ਮਿੱਤਰਾ। ਸੀਨੇ ਵਿੱਚੋਂ ਹਾਏ ਉੱਠਦੀ, ਮੈਂ ਡਰਦੀ ਹਾ ਨਾ ਮਾਰਾਂ, ਡਰ ਲੱਗੇ ਨਾ ਅੰਬਰ ਸੜ ਜੇ ਤਾਈਓ ਹੋਕਿਆਂ ਦੇ ਨਾਲ ਸਾਰਾਂ। ਤੇਰੇ ਪਿਆਰ ਵਾਲੀ ਅੱਗ ਬੈਠੀ ਸੀਨੇ ਵਿੱਚ ਦੱਬ, ਤੇਰੇ ਪਿਆਰ ਵਾਲੀ ਅੱਗ ਬੈਠੀ ਸੀਨੇ ਵਿੱਚ ਦੱਬ, ਜਲ ਰਾਖ ਨਾ ਕਿਤੇ ਬਣ ਜਾਵਾਂ। ਹਾਏ ਵੇ ਅੱਜ ਮਿਲ ਮਿੱਤਰਾ, ਕਿਤੇ ਵਿਛੜੀ ਨਾ ਮਰ ਜਾਵਾਂ। ਹਾਏ ਵੇ ਅੱਜ ਮਿਲ ਮਿੱਤਰਾ। Thank you ਜੀ।
ਬਹੁਤ ਸੋਹਣਾ ਗਾਣਾ, ਬਹੁਤ ਸੋਹਣਾ ਗਾਣਾ ਬਾਈ ਜੀ। ਇਹ ਸੀ ਪਿੰਡ ਲੈਲੀ ਦੀ ਸੱਥ, ਜਿੱਥੇ ਹਾਸੇ ਮਜ਼ਾਕ ਹੋਏ, ਗਾਣੇ ਗੁਣੇ ਸੁਣੇ, ਗੱਲਾਂ ਬਾਤਾਂ ਹੋਈਆਂ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪੀਟੀਸੀ ਨਿਊਜ਼, ਲੈਲੀ।